ਫਾਂਡੇ ਥੌਲਿਆਂ ਦੇ ਚੱਕਰਾਂ ਦੇ ਵਿੱਚ ਰਹਿ ਗਏ ਤੇ ਤੁਹਾਡੀ ਫੋਟੋ ਤੇ ਜੈਮਾਲਾ ਪੈ ਜਾਊ, ਪੱਕੀ ਏ?
ਲੋਕ ਪ੍ਰੈਕਟੀਕਲ ਕਰਦੇ ਕਰਦੇ ਲੋਕਾਂ ਦੇ ਧੀ ਪੁੱਤ ਨੂੰ ਮਾਰ ਦਿੰਦੇ ਆ। ਜਿੰਨੇ ਪੰਜਾਬ 'ਚ ਮੈਂ ਸੱਪ ਫੜਿਆ, ਔਨ ਰਿਕਾਰਡ 'ਚ ਕਿਸੇ ਨੇ ਫੜੇ ਤੇ ਮੈਨੂੰ ਦੱਸ ਦਿਓ। ਤੇ ਚੜ੍ਹ ਕੇ ਉਹਨੇ ਤਾਂ ਅਸਰ ਹੀ 2.5 ਘੰਟੇ ਬਾਅਦੋਂ ਕਰਨਾ। ਉਹਦਾ ਅੱਗੋਂ ਡਾਇਲੋਗ ਹੁੰਦਾ, "ਲੈ ਗੁਰੂਆ, ਸੱਪ ਨਾਲੋਂ ਤੇ ਜ਼ਿਆਦਾ ਜ਼ਹਿਰੀ ਮੈਂ ਵਾਂ, ਸੱਪ ਮਰ ਗਿਆ ਹੋਣਾ, ਮੈਨੂੰ ਕੀ ਹੋਣਾ।" ਹੱਥ ਨਾਲ ਗੰਢਾਂ ਦਿੱਤੀਆਂ, ਮੂੰਹ ਨਾਲ ਖੋਲ੍ਹਣੀਆਂ, ਇਹੋ ਚੀਜ਼ਾਂ।
ਦੇਖ ਰਹੇ ਜੀ LIVE 7 ਚੈਨਲ ਪੰਜਾਬ ਤੇ ਅੱਜ ਆਪਾਂ ਆਏ ਹੋਏ ਹਾਂ ਪੱਟੀ ਬਾਬੇ ਸੱਪਾਂ ਵਾਲੇ ਕੋਲ ਤੇ ਬਾਬੇ ਤੋਂ ਪੁੱਛਾਂਗੇ ਕਿ ਕਿਹੜਾ ਸੱਪ ਜ਼ਹਿਰੀਲਾ ਹੈ ਤੇ ਕਿਹੜਾ ਨਹੀਂ, ਕਿਹੜਾ ਸੱਪ ਜਿਹੜਾ ਜ਼ਿਆਦਾ ਪੰਜਾਬ ਦੇ ਵਿੱਚ ਅੱਜ ਕੱਲ੍ਹ ਰੌਲਾ ਚੱਲਦਾ ਕਿ ਪੰਜਾਬ ਦੇ ਵਿੱਚ ਸੱਪ ਕਾਮਨ ਕਰੈਤ ਇੱਕ ਬਹੁਤ ਮਸ਼ਹੂਰ ਹੈ ਵੀ ਇਹ ਸੱਪ ਮੰਜੀ ਤੇ ਚੜ੍ਹ ਕੇ ਬਾਈਟ ਕਰ ਦਿੰਦਾ ਵਾ, ਮੰਜੀ ਤੇ ਚੜ੍ਹ ਕੇ ਲੜਦਾ, ਇਹਦੇ ਨਾਲ ਬਹੁਤ ਮੌਤਾਂ ਹੋ ਰਹੀਆਂ ਨੇ। ਆਓ ਕਰਦੇ ਹਾਂ ਬਾਬੇ ਨਾਲ ਗੱਲਬਾਤ ਵੀ ਇੱਕ ਸੱਪ ਦੀ ਪ੍ਰਜਾਤੀ ਕਿਹੋ ਜਿਹੀ ਹੁੰਦੀ, ਇਹ ਕਿਹੋ ਜਿਹੀ ਨਸਲ ਹੁੰਦੀ ਹੈ ਤੇ ਕਿਹੜਾ ਕਲਰ ਹੁੰਦਾ ਸੱਪ ਦਾ। ਬਾਬਾ ਜੀ, ਕਾਫੀ ਇੱਕ ਰੌਲਾ ਪੈਂਦਾ ਵੀ ਕਾਮਨ ਕਰੈਤ ਦਾ ਕੁਛ, ਕਾਮਨ ਕਰੈਤ ਨਾਂ ਦਾ ਸੱਪ ਜਿਹੜਾ ਮੰਜੀ ਤੇ ਚੜ੍ਹ ਕੇ ਬਾਈਟ ਕਰ ਜਾਂਦਾ, ਉਹ ਕਿਹੜਾ ਸੱਪ ਹੈ? ਉਸ ਸੱਪ ਬਾਰੇ ਸਾਨੂੰ ਜਾਣਕਾਰੀ ਦਿਓ ਥੋੜ੍ਹੀ।
ਦੇਖੋ, ਮੇਰੇ ਏਰੀਏ ਦੇ ਵਿੱਚ ਨਾ ਕਾਫੀ ਸੱਪ ਆ ਜ਼ਹਿਰ ਵਾਲੇ ਤੇ ਕਾਫੀ ਬਿਨਾਂ ਜ਼ਹਿਰ ਵਾਲੇ। ਪੰਜਾਬ 'ਚ ਤਿੰਨ ਨਸਲਾਂ ਵਾ ਜ਼ਹਿਰ ਵਾਲੀਆਂ, ਕੋਬਰਾ, ਕਰੈਤ ਤੇ ਵਾਈਪਰ। ਇਹ ਤਿੰਨ ਸੱਪ ਬਾਈਟ ਕਰਨ ਸਿਰਫ ਤੁਹਾਨੂੰ ਇੱਕ ਡਾਕਟਰ ਬਚਾ ਸਕਦਾ। ਕੋਈ ਦੇਸੀ ਦਵਾਈ, ਹਕੀਮ, ਵੈਦ, ਜੋਗੀ, ਜਿਹੜਾ ਤੁਹਾਨੂੰ ਇਹ ਚੀਜ਼ਾਂ ਤੋਂ ਬਚਾਉਣ ਤੋਂ ਮਤਲਬ ਦਾਅਵਾ ਕਰਦਾ ਮੈਂ ਬਚਾ ਲੂੰ, ਉਹ ਡਰਾਮਾ ਹੀ ਆ। ਹੁਣ ਪੰਜਾਬ ਦੇ ਵਿੱਚ ਗੱਲਾਂ ਸਮਝੋ ਵੀ ਸੱਪ ਜ਼ਹਿਰ ਵਾਲੇ ਤਿੰਨ ਆ। ਉਹਨਾਂ ਦੇ ਵਿੱਚ ਦੋ ਸੱਪ ਸਿਰਫ ਪੰਜਾਬ 'ਚ ਮਿਲਦੇ ਆ। ਜਿਹੜੇ ਸੱਪ ਦਾ ਮੈਂ ਰਸਲ ਵਾਈਪਰ ਨਾਮ ਲੈਣ ਡਿਆ, ਉਹ ਹਿਮਾਚਲ ਏਰੀਏ ਦਾ। ਉਹ ਜ਼ਿਆਦਾ ਪੰਜਾਬ 'ਚ ਨਹੀਂ ਮਿਲਦਾ, ਉਹ ਸਿਰਫ ਗੁਰਦਾਸਪੁਰ ਕਲਾਨੌਰ ਏਰੀਏ 'ਚ। ਜਾਂ ਮਾੜੇ ਮੋਟੇ ਜਿੱਦਾਂ ਰਈਆ ਪੈਂਦਾ ਦਰਿਆ, ਕੋਈ ਰੋਡ ਰਲ ਕੇ ਹਿਮਾਚਲ 'ਚ ਕੋਈ ਇੱਕ ਅੱਧਾ ਆ ਜੇ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਉਹ ਬਹੁਤ ਘੱਟ ਮਿਲਦੇ। ਤੇ ਜਿਹੜਾ ਕਰੈਤ ਸੱਪ ਆ, ਉਹਦਾ ਕੀ ਕਾਰਨ ਹੁੰਦਾ, ਉਹ ਬੰਦੇ ਨਾਲ ਮੰਜੀ ਤੇ ਚੜ੍ਹ ਜਾਂਦਾ। ਕਿਸੇ ਦੇ ਘਰ ਆ ਗਿਆ ਫਿਰਦਾ ਤੁਰਦਾ, ਘਰ ਬੈੱਡ ਲੱਗਾ ਜਾਂ ਕੋਈ ਵੀ ਲੱਗਾ, ਮੰਜੀ ਤੇ ਕੋਈ ਵੀ ਸੁੱਤਾ, ਭਾਵੇਂ ਲੇਡੀਜ਼, ਜੈਂਟਸ, ਭਾਵੇਂ ਬੱਚਾ, ਉਹਨੂੰ 5, 7, 10 ਫੁੱਟ ਦੂਰੋਂ ਉਸ ਚੀਜ਼ ਦੀ ਗਰਮੈਸ਼ ਮਿਲਦੀ। ਉਹਨੇ ਮੰਜੀ ਤੇ ਚੜ੍ਹ ਜਾਣਾ। ਬੰਦੇ ਨੇ ਮਾੜਾ ਜਿਹਾ ਸਰੀਰ ਦਾ ਭਾਰ ਪਾਉਣਾ, ਉਹਨੇ ਦੰਦੀ ਵੱਢ ਦੇਣੀ, ਤੁਹਾਨੂੰ ਦੰਦੀ ਦਾ ਨਹੀਂ ਪਤਾ ਲੱਗਣਾ। ਉਹ ਸੱਪ ਦੇ ਦਰਸ਼ਨ ਵੀ ਕਰਾਉਂਦੇ ਆ, ਉਹ ਸੱਪ ਨੂੰ ਅਸੀਂ ਕਰੈਤ ਕਹਿੰਦੇ। ਸਾਇਲੈਂਟ ਕਿਲਰ, ਰਾਤ ਦਾ ਸ਼ੈਤਾਨ, ਇਹ ਤਾਂ ਬੜਾ ਕੁਝ ਕਹਿੰਦੇ ਉਹ ਸੱਪ।
ਕਾਫੀ ਵੀਡੀਓ 'ਚ ਤੁਹਾਡੇ ਸੁਣਦੇ ਆ ਵੀ ਇੰਸਟਾਗ੍ਰਾਮ ਤੇ ਜਦੋਂ ਤੁਸੀਂ ਵੀਡੀਓ ਪਾਉਂਦੇ ਵੀ ਜੇ ਤੁਸੀਂ ਫਾਂਡੇ ਥੌਲਿਆਂ ਦੇ ਚੱਕਰਾਂ ਦੇ ਵਿੱਚ ਰਹਿ ਗਏ ਤੇ ਤੁਹਾਡੀ ਫੋਟੋ ਤੇ ਜੈਮਾਲਾ ਪੈ ਜਾਊ, ਪੱਕੀ ਏ?
ਦੇਖੋ, ਮੈਂ ਜੋ ਸੱਚ ਆ ਉਹ ਬੋਲਦਾ। ਮੈਂ ਹੁਣ ਹੋ ਗਏ ਆ 5-7 ਦਿਨ, ਇੱਥੇ ਕਿਰਤੋਵਾਲ ਦਾ ਇੱਕ ਬੱਚਾ ਸੀ, ਸਾਈਕਲ ਨੂੰ ਚੈਨ ਪਾਉਣ ਡਿਆ, ਬੈਕ ਤੇ ਘਰ ਸੀ ਉਹਦਾ, ਜਿੱਦਾਂ ਖੇਤਾਂ 'ਚ ਘਰ ਹੁੰਦਾ, ਉਹਦੇ ਹੱਥ ਤੇ ਦੰਦੀ ਵੱਢੀ। ਇਹ ਨਹੀਂ ਕਿ ਦੰਦੀ ਵੱਢੀ, ਉਹਦੀ ਮਾਂ ਨੇ ਤੋੜ ਕੇ ਲਾਹ ਕੇ ਸੁੱਟਿਆ। ਉਹ ਗੁੜੀਆ ਬਚਾਈ। ਬਚਾਈ ਕਿੱਦਾਂ ਵੀ ਉਹਨੂੰ ਸੱਪ ਨਾਰਮਲ ਬਿਨਾਂ ਜ਼ਹਿਰ ਵਾਲਾ ਲੜਿਆ, ਉਹਦੀ ਬਾਈਟ ਵੇਖ ਕੇ ਪਤਾ ਲੱਗ ਗਿਆ ਵੀ ਇਹਨੂੰ ਸੱਪ ਜ਼ਹਿਰ ਵਾਲਾ। ਕੋਈ ਉਹਨੂੰ ਚੀਰਾ ਨਹੀਂ ਦਿੱਤਾ, ਕੁਛ ਨਹੀਂ ਦਿੱਤਾ, ਫੈਮਿਲੀ ਡਰੀ ਸੀ, ਮਨ ਚੋਂ ਵਹਿਮ ਕੱਢਤਾ। ਉਹ ਗੁੜੀਆ ਬਚ ਗਈ, ਉਹ ਗੁੜੀਆ ਆਪਾਂ ਥੋੜ੍ਹੀ ਬਚਾਈ ਆ। ਉਹ ਗੁੜੀਆ ਦੇ ਕਰਮ ਚੰਗੇ ਆ ਵੀ ਉਹਨੂੰ ਲੜਿਆ ਬਿਨਾਂ ਜ਼ਹਿਰ ਵਾਲਾ। ਹੁਣ ਇੱਥੇ ਇੱਕ ਧਾਰੀਵਾਲ ਮੁੰਡੇ ਨੂੰ ਸੱਪ ਕੱਟਿਆ, ਲੰਗਰ ਚੱਲਦਾ ਪਿਆ ਸੀ ਹੋਰੋਂ, ਤੇ ਉਹ ਸੱਪ ਜਦੋਂ ਬਾਈਟ ਹੋਈ ਆ ਤੇ ਉਹ ਵੀ ਮੁੰਡੇ ਨੇ ਫੋਟੋ ਪਾਈ ਆ, ਮੈਂ ਉਰੋਂ ਬਾਹਰ ਹੀ ਹਸਪੀਟਲ ਲਾਇਆ, ਟੀਕੇ ਟੂਕੇ ਲੱਗੇ, ਉਹ ਵੀ ਮੁੰਡਾ ਕਾਇਮ ਆ, ਪਰ ਉਹ ਵੀ ਸੱਪ ਬਿਨਾਂ ਜ਼ਹਿਰ ਵਾਲਾ।
ਜ਼ਹਿਰ ਵਾਲੇ ਸੱਪ ਦੇ ਉੱਤੇ ਸਿਰਫ ਇੱਕ ਟੀਕੇ ਬਚਾ ਸਕਦੇ ਆ ਤੁਹਾਨੂੰ। ਲੋਕ ਤਾਂ ਐਵੇਂ ਕਹੀ ਜਾਂਦੇ, "ਲੈ ਨਬਜ਼ ਚੱਲਦੀ ਹੋਏ, ਮੇਰੇ ਕੋਲ ਆ ਜਾਓ, ਮੈਂ ਇਉਂ ਕਰ ਦੂੰ, ਮੈਂ ਜਿਉਂ ਕਰ ਦੂੰ।" ਲੋਕ ਪ੍ਰੈਕਟੀਕਲ ਕਰਦੇ ਕਰਦੇ ਲੋਕਾਂ ਦੇ ਧੀ ਪੁੱਤ ਨੂੰ ਮਾਰ ਦਿੰਦੇ ਆ। ਜਿੰਨੇ ਪੰਜਾਬ 'ਚ ਮੈਂ ਸੱਪ ਫੜਿਆ, ਔਨ ਰਿਕਾਰਡ 'ਚ ਕਿਸੇ ਨੇ ਫੜੇ ਤੇ ਮੈਨੂੰ ਦੱਸ ਦਿਓ। ਕਰੈਤ ਸੱਪ ਜਦੋਂ ਬੰਦੇ ਨਾਲ ਸੌਂਦਾ, ਇਹਨੇ ਬਾਈਟ ਕਰਤੀ, ਤੁਸੀਂ ਦੇਖੋ ਨਾ ਦੇਖੋ, ਤੁਸੀਂ ਇਹਦੇ ਲੱਛਣਾਂ ਤੋਂ ਸਮਝ ਸਕਦੇ। ਇਹਦਾ 2, 2.25, 2.5 ਘੰਟੇ 'ਚ ਜ਼ਹਿਰ ਚੜ੍ਹਨਾ। 2 ਘੰਟੇ ਤਾਂ ਬੰਦਾ ਬਿਲਕੁਲ ਠੀਕ ਰਹਿੰਦਾ। ਅੱਧਾ ਘੰਟਾ ਸੱਪ ਲੜੇ ਨੂੰ ਹੋ ਗਿਆ ਕਰੈਤ, ਉਹਨੇ ਥੋੜ੍ਹਾ ਜਿਹਾ ਸੰਘ ਫੜਨਾ। ਜਦੋਂ ਫਿਰ ਉਹ ਸੱਪ ਕਿਸੇ ਨੂੰ ਬਾਈਟ ਕਰਦਾ, ਲੋਕ ਦੇਸੀ ਦਵਾਈ ਦੇ ਚੱਕਰ 'ਚ ਪੈ ਕੇ ਪਹਿਲੋਂ ਗਲਾ ਫੜਦਾ 10%, ਫਿਰ ਉਹ ਗਲਾ ਫੜਨਾ 50%, ਫਿਰ ਪੇਟ 'ਚ ਦਰਦ ਹੋਣੀ, ਜਦੋਂ ਲਾਸਟ ਵਾਲਾ ਟਾਈਮ ਆਉਣਾ, ਉਹ ਬੰਦਾ ਬੇਹੋਸ਼ ਹੋਣ ਦੇ 1 ਘੰਟੇ ਬਾਅਦੋਂ ਵੀ, 15 ਮਿੰਟ ਬਾਅਦੋਂ ਵੀ, 20 ਮਿੰਟ ਬਾਅਦੋਂ ਵੀ, 2.5 ਘੰਟਿਆਂ ਬਾਅਦੋਂ ਵੀ ਜੇ ਮੈਡੀਕਲ ਹੈਲਪ ਮਿਲ ਜੇ, ਬੰਦਾ ਬਚ ਸਕਦਾ। ਲੋਕ ਇੱਕ ਫਾਂਡੇ ਵਾਲੇ ਕੋਲ ਨਹੀਂ ਠੀਕ ਹੋਇਆ, ਦੂਜੇ ਕੋਲ ਚਲੇ ਜਾਂਦੇ, ਦੂਜੇ ਕੋਲ ਨਾ ਠੀਕ ਹੋਇਆ, ਤੀਜੇ ਕੋਲ ਚਲੇ ਜਾਂਦੇ। ਸਭ ਤੋਂ ਵੱਡਾ ਅੰਧ ਵਿਸ਼ਵਾਸ ਲੋਕਾਂ ਦੇ ਵਿੱਚ ਪਤਾ ਕੀ ਆ? ਵੀ ਜੇ ਸੱਪ ਬਿਨਾਂ ਜ਼ਹਿਰ ਵਾਲਾ ਲੜਿਆ ਤੇ ਡਾਕਟਰਾਂ ਨੇ ਇੱਕ ਟੀਕਾ ਲਾਉਣਾ ਤੇ ਬੰਦੇ ਨੇ ਜ਼ਹਿਰ ਨਾਲ ਮਰ ਜਾਣਾ। ਏਦਾਂ ਕੁਛ ਨਹੀਂ ਹੁੰਦਾ। ਜਦੋਂ ਸੱਪ ਬੰਦੇ ਨੂੰ ਬਾਈਟ ਕਰਦਾ ਵਾ, ਡਾਕਟਰ ਸਭ ਤੋਂ ਪਹਿਲਾਂ ਉਹਨਾਂ ਦਾ ਬਲੱਡ ਕੱਢਦੇ, ਲੈਬੋਰਟਰੀ ਤੇ ਉਹਨੂੰ ਟੈਸਟ ਕਰਦੇ, ਉਹਦੇ 'ਚ ਕਲੌਟ ਵਗੈਰਾ ਬਣਦੇ ਆ। ਜੇ ਉਹ ਕਲੌਟ ਵਗੈਰਾ ਬਣਦੇ ਆ, ਫਿਰ ਉਹ ਇੰਜੈਕਸ਼ਨ ਜ਼ਹਿਰ ਵਾਲੇ ਲਾਉਂਦੇ ਆ। ਜੇ ਇੰਜੈਕਸ਼ਨ ਦੇ ਵਿੱਚ ਉਹ ਕਲੌਟ ਵਗੈਰਾ ਬਲੱਡ 'ਚ ਨਹੀਂ ਬਣਦੇ, ਫਿਰ ਉਹ ਨਾਰਮਲ ਦੋ ਤਿੰਨ ਇਨਫੈਕਸ਼ਨ ਦੇ ਟੀਕੇ ਲਾ ਕੇ ਬੰਦੇ ਨੂੰ 24 ਘੰਟੇ ਰੱਖਣ ਤੋਂ ਬਾਅਦ ਜਾਂ 12 ਘੰਟੇ ਜਾਂ 5 ਘੰਟੇ ਰੱਖਣ ਤੋਂ ਬਾਅਦ ਉਹਨੂੰ ਘੁਲਾ ਦਿੰਦੇ ਆ। ਪਰ ਲੋਕ ਪਤਾ ਕੀ ਕਰਦੇ ਆ, ਲੋਕਾਂ ਨੂੰ ਸੱਪ ਜ਼ਹਿਰ ਵਾਲਾ ਲੜਿਆ ਤਾਂ ਲੋਕੀ ਆਂਹਦੇ ਜਾਵਾਂਗੇ ਈ ਸਵੇਰੇ। ਮੈਂ ਵੇਖੀਆਂ ਚੀਜ਼ਾਂ। ਲੋਕੀ ਸੱਪ ਲੜੇ ਤੇ ਕੇਅਰ ਹੀ ਨਹੀਂ ਕਰਦੇ। ਕੋਈ ਮਾੜਾ ਮੋਟਾ ਨਸ਼ਾ ਪੱਤਾ ਕਰਦਾ, ਉਹਨੂੰ ਕਿਤੇ ਇੱਕ ਸੱਪ ਲੜ ਜੇ, ਉਹ ਮੰਜੀ ਤੇ ਚੜ੍ਹ ਕੇ, ਉਹਨੇ ਤਾਂ ਅਸਰ ਹੀ 2.5 ਘੰਟੇ ਬਾਅਦੋਂ ਕਰਨਾ। ਉਹਦਾ ਅੱਗੋਂ ਡਾਇਲੋਗ ਹੁੰਦਾ, "ਲੈ ਗੁਰੂਆ, ਸੱਪ ਨਾਲੋਂ ਤੇ ਜ਼ਿਆਦਾ ਜ਼ਹਿਰੀ ਮੈਂ ਵਾਂ, ਸੱਪ ਮਰ ਗਿਆ ਹੋਣਾ, ਮੈਨੂੰ ਕੀ ਹੋਣਾ।" ਹੱਥ ਨਾਲ ਗੰਢਾਂ ਦਿੱਤੀਆਂ, ਮੂੰਹ ਨਾਲ ਖੋਲ੍ਹਣੀਆਂ, ਇਹੋ ਚੀਜ਼ਾਂ ਨੂੰ ਕਹਿੰਦੇ। ਹਾਂ, ਜਿਹੜਾ ਦੂਜਾ ਸੱਪ ਆ ਫਨੀਅਰ, ਪੰਜਾਬ ਦਾ ਜ਼ਹਿਰੀਲਾ, ਉਹਨੇ ਜਦੋਂ ਬਾਈਟ ਕਰਨੀ ਆ, ਦੰਦੀ ਵੀ ਲਾਉਣੀ ਆ, ਦੰਦ ਵੀ ਲੱਗਣੇ ਆ, ਲਹੂ ਵੀ ਨਿਕਲਣਾ, ਛੇਤੀ ਉਹ ਜ਼ਹਿਰ ਨਹੀਂ ਤੁਹਾਡੇ ਅੰਦਰ ਸੁੱਟਦਾ। ਜਿਹੜਾ ਫਨ ਖਿਲਾਰਦਾ, ਜੇ ਉਹਨੇ ਜ਼ਹਿਰ ਸੁੱਟਦਾ ਤਾਂ ਉਹਦੇ ਸੋਜ ਪੈ ਜਾਣੀ ਆ। ਉਹ 40 ਕੁ ਮਿੰਟ 'ਚ ਬੰਦੇ ਨੂੰ ਮਾਰਨ ਦਾ ਦਮ ਰੱਖਦਾ। ਜੇ 25-30 ਮਿੰਟ ਦੇ ਵਿੱਚ ਮੈਡੀਕਲ ਹੈਲਪ ਮਿਲ ਗਈ, ਬੰਦਾ ਬਚ ਜਾਊਗਾ ਜੇ ਉਹਨੇ ਜ਼ਹਿਰ ਸੁੱਟਤਾ। ਜੇ ਥੋੜ੍ਹੀ ਜਿਹੀ ਲਾਪਰਵਾਹੀ ਕੀਤੀ ਤੇ ਬੰਦਾ ਨਹੀਂ ਬਚਣਾ। ਜਿਹੜੇ ਲੋਕ ਕਹਿੰਦੇ ਆ ਸੱਪ ਲੜ ਕੇ ਬੰਦਾ 1-2 ਮਿੰਟ ਦੇ ਵਿੱਚ ਮਰਦਾ, ਉਹ ਜ਼ਰੂਰੀ ਨਹੀਂ ਸੱਪ ਜ਼ਹਿਰ ਵਾਲਾ ਏ, ਉਹ ਡਰ ਦੇ ਨਾਲ ਹੀ ਮਰ ਜਾਂਦਾ। ਪੰਜਾਬ ਦੇ ਵਿੱਚ ਕੋਈ ਸੱਪ ਇਹੋ ਜਿਹਾ ਨਹੀਂ ਜਿਹੜਾ ਤੁਹਾਨੂੰ 1 ਘੰਟੇ ਤੋਂ ਪਹਿਲੋਂ ਮਾਰ ਦੇ। ਗੱਲਾਂ ਨਹੀਂ, ਪ੍ਰੈਕਟੀਕਲ ਆ। 40-45, 40-45 ਮਿੰਟ ਹਰ ਇੱਕ ਸੱਪ ਹੀ ਦਿੰਦਾ ਜ਼ਹਿਰੀਲੇ ਤੋਂ।
ਇਹ ਜਿਹੜੇ ਤੁਸੀਂ ਸੱਪ ਦੀ ਗੱਲ ਕਰਦੇ ਪਏ ਵੀ ਜ਼ਹਿਰੀਲਾ ਇੰਨਾ ਸੱਪ ਕੋਈ ਪੰਜਾਬ ਦੇ ਵਿੱਚ ਨਹੀਂ ਹੈਗਾ, ਮਤਲਬ ਕਿ ਕਿੱਥੋਂ ਦੀ ਹੱਦ ਤੱਕ, ਇਹ ਨਾ ਹੋਵੇ ਕਿ ਮਤਲਬ ਕਿ ਤਰਨ ਤਾਰਨ ਤੋਂ ਲੈ ਕੇ ਜਿਵੇਂ ਤਾਂ ਤੁਸੀਂ ਏਰੀਆ 'ਚ ਰਹਿੰਦੇ, ਕਿ ਪੂਰੇ ਪੰਜਾਬ ਦੇ ਵਿੱਚ ਹੀ?
ਪੂਰੇ ਪੰਜਾਬ ਦੇ ਵਿੱਚ।
ਅੱਛਾ ਜੀ।
ਤਿੰਨ ਨਸਲਾਂ, ਕੋਬਰਾ, ਕਰੈਤ ਤੇ ਵਾਈਪਰ। ਇਹ ਤਿੰਨੇ ਸੱਪਾਂ ਦੇ ਵਿੱਚ ਇਹ ਨਹੀਂ ਹੈਗਾ ਵੀ ਇਹ ਬਾਈਟ ਕਰਨ ਤੋਂ ਬੰਦਾ 1 ਮਿੰਟ 'ਚ ਮਰ ਜੇ। 1 ਘੰਟੇ 40 ਮਿੰਟ ਦਾ, 40 ਕੁ ਮਿੰਟ, 35 ਮਿੰਟ, 40 ਮਿੰਟ ਦਾ ਟਾਈਮ ਦਿੰਦਾ ਵਾ ਫਨੀਅਰ। ਗੱਲਾਂ ਨਾਲ ਨਹੀਂ ਹੈ, ਰੋਜ਼ ਇਹ ਚੀਜ਼ਾਂ ਦੇ ਕੇਸ ਆਉਂਦੇ ਆ ਪੰਜਾਬ 'ਚ, ਲੋਕ ਫੋਨ ਕਰਦੇ ਆ, "ਭਾਜੀ ਸੱਪ ਕੱਟਿਆ, ਬੰਦੇ ਨੂੰ ਹਸਪੀਟਲ ਖੜਨ ਲੱਗੇ ਜਾਂ ਬੰਦੇ ਦੀ 27 ਮਿੰਟਾਂ 'ਚ ਡੈਥ ਹੋ ਗਈ।" ਮੋਬਾਈਲ ਹਰ ਇੱਕ ਕੋਲ ਹੈਗਾ, ਟਾਈਮਿੰਗ ਹਰ ਇੱਕ ਬੰਦਾ ਨੋਟ ਕਰਦਾ। ਅਸੀਂ ਪ੍ਰੈਕਟੀਕਲ ਵਾਲੇ ਬੰਦੇ ਆਂ।
ਸਭ ਤੋਂ ਵੱਡੀ ਗੱਲ ਆ, ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰਦੇ ਜੇ। ਮੈਂ ਖੁਦ ਵੀ ਸੱਪ ਫੜਦਾ, ਜੇ ਮੈਂ ਨਹੀਂ ਫੜਦਾ ਤਾਂ ਮੈਨੂੰ ਦੱਸ ਦਿਓ। ਜੇ ਮੇਰੇ ਜਿੰਨੇ ਕਿਸੇ ਨੇ ਪੰਜਾਬ 'ਚ ਸੱਪ ਫੜਿਆ, ਮੈਨੂੰ ਤਾਂ ਵੀ ਦੱਸ ਦਿਓ। ਗੱਲਾਂ ਨਾ ਥੋੜ੍ਹੀ ਵੀ ਐਉਂ ਕਰ ਦਾਂਗੇ, ਜਿਉਂ ਕਰ ਦਾਂਗੇ। ਸਕਿਨ ਐਲਰਜੀ ਵੇਖੀ ਦੀ ਆ। ਮੈਂ ਨਾ ਵੀ ਮੈਨੂੰ ਇੱਕ ਫੋਟੋ ਪਾਓ ਜ਼ਖਮ ਦੀ, ਮੈਂ ਤੁਹਾਨੂੰ ਵੀਡੀਓ ਪਾਉਣਾ ਜਿੱਦਾਂ ਦੇ ਜ਼ਖਮ ਠੀਕ ਹੋਏ ਆ। ਤੁਸੀਂ ਮੇਰਾ ਕੰਮ ਚੈੱਕ ਕਰੋ। ਟਾਈਫਾਇਡ ਦੀ ਦਵਾਈ ਦੇਈ ਦੀ ਆ, ਹੁਣ ਕਿਸੇ ਦੇ ਗੋਡੇ ਦਰਦ ਆ, ਸਰਵਾਈਕਲ ਦਰਦ ਵਾ, ਭਾਜੀ ਨਾੜਾਂ ਤੇ ਚਾਰ ਹੀ ਨੱਪਣੀਆਂ। ਹੁਨਰ ਆ ਆਪਣਾ ਆਪਣਾ। ਗਰੀਬ ਹੈ ਨਾ, ਮੈਂ ਸਕਿਨ ਐਲਰਜੀ ਵੀ ਘੱਟ ਵੇਖਦਾ। ਦੇਸੀ ਦਵਾਈਆਂ ਦਾ ਕੰਮ ਬਹੁਤ ਆ, ਮੈਂ ਬਹੁਤ ਘੱਟ ਕਰਦਾ। ਜ਼ਖਮ ਵਗੈਰਾ ਵੀ ਬਹੁਤ ਹੁੰਦੇ ਆ, ਮੈਂ ਬਹੁਤ ਘੱਟ ਵੇਖਣਾ। ਮੈਨੂੰ ਸਿਰਫ ਸ਼ੌਂਕ ਸੱਪ ਫੜਨ ਦਾ। ਮੇਰੀ ਸੂਈ ਸੱਪ ਦੇ ਉੱਤੇ ਅੜਦੀ ਆ ਤੇ ਮੈਂ ਕਰਾਂ ਕੀ? ਹੁਣ ਤੁਹਾਡੇ ਬੈਠੇ ਬੈਠੇ ਇੰਟਰਵਿਊ ਦੇ ਵਿੱਚ ਫੋਨ ਆਇਆ ਨਾ ਦਬੁਰਜੀ, ਹੁਣ ਦਬੁਰਜੀ ਜਾ ਕੇ ਸੱਪ ਫੜਦੇ। ਐਸ ਕਰਕੇ ਲੋਕਾਂ ਨੂੰ ਡਰਾਉਣਾ ਨਹੀਂ, ਸਮਝਾਉਣਾ ਵਾ। ਮੈਂ ਹੁਣ ਤੁਹਾਨੂੰ ਕਰਾਉਣਾ ਕਰੈਤ ਸੱਪ ਦੇ ਦਰਸ਼ਨ। ਇਹ ਸੱਪ ਤੁਸੀਂ ਦੇਖਿਆ, ਇਹ ਪੂਰਾ ਬਲੈਕ ਰੰਗ ਦਾ ਸੱਪ ਆ। ਉਹਦੇ ਉੱਤੇ ਜਿਸ ਤਰੀਕੇ ਨਾਲ ਆਹ ਚੀਜ਼ ਆ, ਆਹ ਚੀਜ਼ ਆ, ਐਸ ਤਰੀਕੇ ਦੇ ਨਾਲ ਵਾਈਟ ਵਾਈਟ ਐਂਗਲ ਲੱਗੇ। ਧਾਰੀ ਪੈਂਦੀ ਛੋਟੀ ਜਿਹੀ, ਬਰੀਕ ਜਿਹੀ, ਇਹ ਵੀ ਜ਼ਿਆਦਾ ਚੌੜੀ ਆ। ਇਹਦੇ ਨਾਲੋਂ ਵੀ ਛੋਟੀ ਧਾਰੀ ਦਾ ਇੱਕ ਵਾਈਟ ਇੱਥੇ, ਇੱਕ ਵਾਈਟ ਇੱਥੇ, ਇੱਕ ਵਾਈਟ ਇੱਥੇ ਤੇ ਇੱਕ ਵਾਈਟ ਇੱਥੇ। ਇਹਦਾ ਮੂੰਹ ਜਿਹੜਾ ਉਹਦਾ ਹੱਥ ਦੇ ਅੰਗੂਠੇ ਵਰਗਾ ਹੁੰਦਾ। ਇਹਦੀ ਟਾਈਮਿੰਗ ਸਮਝੋ, ਇਹਦੀ ਟਾਈਮਿੰਗ ਰਾਤ ਦੇ 7-6 ਵਜੇ ਤੋਂ ਲੱਗ ਕੇ ਸਵੇਰ ਦੇ 6-7 ਵਜੇ ਤੱਕ। ਇਹਨੇ ਮੂਵਮੈਂਟ ਹੀ ਰਾਤ ਨੂੰ ਕਰਨੀ, ਇਹਨੇ ਦਿਨੇ ਮਿਲਣਾ ਹੀ ਨਹੀਂ ਤੁਹਾਨੂੰ। ਇਹ ਮੁੱਖ ਚੂਹਾ, ਡੱਡੂ, ਕੋਕਰੋਚ ਇਹ ਖਾਂਦਾ। ਸੱਪ ਤੇ ਦੁੱਧ ਹੀ ਨਹੀਂ ਪੀਂਦਾ। ਜੇ ਮਣਕਾ ਸੱਪ ਲੜੇ ਦਾ ਹੱਲ ਹੋਏ, ਤੇ ਉਹਦੀ ਕੀਮਤ ਕਿੰਨੀ ਹੋਏ? ਲੱਖਾਂ ਰੁਪਈਆ। ਜੋਗੀ ਦਾ ਦਿਮਾਗ ਪਾਇਆ 100-200 ਦਾ ਦੇ ਦਿੰਦਾ। ਸੱਪ ਬਾਈਟ ਹੋ ਗਿਆ, ਜ਼ਹਿਰ ਉਹਨੇ ਬਾਂਹ ਦੇ ਅੰਦਰ ਸੁੱਟਤਾ ਜਾਂ ਲੱਤ ਦੇ ਅੰਦਰ ਸੁੱਟਤਾ। ਤੁਸੀਂ ਫਾਂਡੇ ਵਾਲੇ ਕੋਲ ਗਏ, ਫਾਂਡਾ ਐ ਕੀਤਾ ਜਾਂ ਨਿੰਮ ਦੇ ਪੱਤੇ ਨਾਲ ਜਾਂ ਅੱਕ ਦੇ ਪੱਤੇ ਨਾਲ, ਤੁਹਾਡੀ ਜਾਨ ਬਚ ਗਈ, ਮੈਂ ਮੰਨ ਗਿਆ। ਪਰ ਤੁਸੀਂ ਇਹ ਤਾਂ ਸੋਚੋ ਵੀ ਤੁਹਾਡੀ ਬਾਡੀ ਦੇ ਵਿੱਚੋਂ ਫਾਂਡੇ ਕਰਨ ਦੇ ਨਾਲ ਸੱਪ ਦਾ ਜ਼ਹਿਰ ਕਿੱਥੇ ਗਿਆ?
ਨਹੀਂ, ਜਿਹੜਾ ਇੱਕ ਕੱਖ ਕਹਿ ਦਿੰਦੇ ਆ, ਕੱਖ ਲੱਗ ਜਾਂਦਾ, ਇਹ ਕੱਖ ਸੱਪ ਦੇ ਵਿੱਚੋਂ ਕਹਿੰਦੇ ਸੱਪ ਝਿੱਗ ਸੁੱਟਦਾ ਚਾਹੇ ਜ਼ਹਿਰ ਸੁੱਟਦਾ ਬਾਹਰ।
ਉਹ ਇੱਕ ਪਾਣੀ ਵਾਲੀ ਟੈਂਕੀ ਆ, ਜਦੋਂ ਓਵਰਫਲੋ ਹੁੰਦੀ ਆ ਤਾਂ ਪਾਣੀ ਬਾਹਰ ਰੁੜਦਾ ਕਿ ਨਹੀਂ ਰੁੜਦਾ? ਸੱਪ ਦੇ ਮੂੰਹ ਦੇ ਵਿੱਚ ਜਦੋਂ ਜ਼ਹਿਰ ਓਵਰਫਲੋ ਹੁੰਦਾ, ਉਹ ਬਾਹਰ ਕੱਢ ਦਿੰਦਾ। ਉਸ ਜਗ੍ਹਾ ਦੇ ਉੱਤੇ ਹੱਥ ਪੈਰ ਆ ਜਾਂਦਾ, ਉਹ ਛਾਲੇ ਬਣ ਜਾਂਦੇ, ਉਸ ਚੀਜ਼ ਨੂੰ ਆਪਾਂ ਕੱਖ ਕਹਿੰਦੇ ਆ। ਉਸ ਤੋਂ ਬਾਅਦ ਵਿੱਚ ਕੀ ਹੁੰਦਾ ਵਾ ਕਿ ਜਿੱਦਾਂ ਕਿਸੇ ਦੇ ਕੱਖ ਲੱਗਾ, ਬੁੜੀਆਂ ਨਿੰਮ ਦਾ ਪਾਣੀ ਪਾਈ ਜਾਂਦੀਆਂ, ਕੋਈ ਨੇ ਗੋਹਾ ਬੰਨ੍ਹ ਲਿਆ। ਜਦੋਂ ਆਪਣੀ ਡਾਕਟਰੀ ਮੈਡੀਕਲ ਕਰਦੇ ਆ ਤਾਂ ਉਹ ਵਿਧਾਨ ਵਧਾ ਲੈਂਦੀ ਆ। ਉਹ ਚੀਜ਼ ਨੂੰ ਆਪਾਂ ਕੱਖ ਕਹਿੰਦੇ ਆ। ਇੱਥੋਂ ਤੱਕ ਉਸ ਚੀਜ਼ ਦੇ ਨਾਲ ਬੰਦੇ ਦੀ ਜਾਨ ਵੀ ਚਲੀ ਜਾਂਦੀ ਆ ਗਲ ਕੇ। ਉਸ ਚੀਜ਼ ਦੇ ਨਾਲ ਅੰਗ ਪੈਰ ਵੀ ਵੱਢਣਾ ਪੈਂਦਾ ਲੋਕਾਂ ਦਾ। ਡਰਾਉਣਾ ਥੋੜ੍ਹੀ ਯਾਰ, ਸਮਝਾਉਣਾ ਵਾ। ਇੰਸਟਾ ਦੀ ਆਈਡੀ ਖੋਲੋ ਪੰਜਾਬੀ ਸੱਪਾਂ ਵਾਲਾ, ਯੂਟਿਊਬ ਦੀ ਆਈਡੀ ਖੋਲੋ ਪੰਜਾਬੀ ਸੱਪਾਂ ਵਾਲਾ, ਫੇਸਬੁੱਕ ਦੀ ਆਈਡੀ ਪੰਜਾਬੀ ਸੱਪਾਂ ਵਾਲਾ। ਇੱਕ ਮੇਰਾ ਯੂਟਿਊਬ ਤੇ ਚੈਨਲ ਆ ਸਨੇਕ ਮੈਨ ਪੱਟੀ। ਸਨੇਕ ਮੈਨ ਪੱਟੀ, ਉਹਦੇ ਤੇ 1600-1700 ਵੀਡੀਓ ਆ, 8-9 ਮਿੰਟ, 10 ਮਿੰਟ ਦੀ। ਤੇ ਸਾਰੀਆਂ ਵੀਡੀਓ ਦੇ ਵਿੱਚ ਬੜੀ ਬਰੀਕੀ ਦੇ ਨਾਲ ਜਾਣਕਾਰੀ ਦੇਣ ਡਏ ਆ ਕਿ ਕਿਹੜਾ ਸੱਪ ਜ਼ਹਿਰ ਵਾਲਾ ਤੇ ਕਿਹੜਾ ਬਿਨਾਂ ਜ਼ਹਿਰ ਵਾਲਾ।
ਤੁਸੀਂ ਯੂਟਿਊਬ ਤੇ ਸਨੇਕ ਮੈਨ ਪੱਟੀ ਜਿਹੜਾ ਚੈਨਲ ਹੈ, ਮੈਂ ਦੇਖਿਆ, ਖੁਦ ਦੇਖਿਆ ਚੈਨਲ, ਉਹਦਾ ਨਾਂ ਭਰਨਾ ਪੰਜਾਬ ਸਨੇਕ ਮੈਨ ਪੱਟੀ, ਤੇ ਉਹ ਯੂਟਿਊਬ ਤੇ ਸਾਹਮਣੇ ਆ ਜਾਊਗਾ, ਚਾਹੇ ਸਪੇਸ ਪਾਓ ਚਾਹੇ ਨਾ ਪਾਓ, ਰਿਸਰਚ ਕਰੋ, ਆ ਜਾਊਗਾ ਉਸੇ ਟਾਈਮ।
ਦੇਖੋ, ਮੈਂ ਤੇ ਇਹੋ ਕਹਿਣਾ, ਸਮਾਂ ਰਹਿੰਦਿਆਂ ਸੱਪਾਂ ਦੀ ਜਾਣਕਾਰੀ ਰੱਖੋ, ਹਰ ਇੱਕ ਚੀਜ਼ ਰੱਖੋ। ਲੋਕ ਟੈਲੈਂਟ ਵਾਲੀਆਂ ਥੋੜ੍ਹੀ ਚੀਜ਼ਾਂ ਵੇਖਦੇ। ਲੋਕ ਸੋਸ਼ਲ ਮੀਡੀਆ ਤੇ ਕਿਸੇ ਨੂੰ ਮਾੜਾ ਜਿਹਾ ਤੁਸੀਂ ਕੰਟਰੋਵਰਸੀ ਚ ਲੈ ਲਓ, ਉਹ ਤੁਹਾਨੂੰ ਗਾਲਾਂ ਕੱਢਦਾ, ਤੁਸੀਂ ਉਹਨੂੰ ਗਾਲਾਂ ਕੱਢਦੇ। ਲੋਕ ਤਾਂ ਸਵਾਦ ਵੇਖਦੇ। ਤੁਸੀਂ ਕਿਸੇ ਲੈ ਲਓ ਪੋਡਕਾਸਟ ਵਾਲੇ ਨੂੰ, ਮਤਲਬ ਹੁਣ ਮੈਟ ਸੰਧੂ ਦੀਆਂ ਕਿੰਨੀਆਂ ਪੋਡਕਾਸਟਾਂ ਹੁੰਦੀਆਂ, ਲੋਕੀ ਸਵਾਦ ਹੀ ਵੇਖਦੇ ਆ ਨਾ, ਇੱਕ ਦੂਜੇ ਨੂੰ ਮਾੜਾ ਬੋਲਦੇ ਆ। ਫਿਰ ਉਹ ਜਿਹੜੀ ਕਮਲ ਕੌਰ ਸੀ, ਉਹ ਵੀ ਵਿਵਾਦਾਂ ਦੇ ਵਿੱਚ ਕਿੰਨਾ ਰਹੀ ਆ। ਹਰ ਇੱਕ ਬੰਦੇ ਦਾ ਬਸ ਇਹੋ ਮਸਲਾ ਵਾ ਯਾਰ, ਮਾੜਾ ਕਿਸੇ ਨੂੰ ਕਿਉਂ ਕਹਿਣਾ? ਜਿਹਨੂੰ ਠੀਕ ਲੱਗਦਾ ਆਪਣੀਆਂ ਵੀਡੀਓ ਵੇਖ ਲੈਣ, ਜਿਹਨੂੰ ਨਹੀਂ ਲੱਗਦਾ ਉਹ ਡਿਲੀਟ ਮਾਰ ਦੇਣ। ਪਰ ਸੋਸ਼ਲ ਮੀਡੀਆ ਤੇ ਉਹੀ ਵੀਡੀਓ ਚੱਲਣੀ ਹੈ ਜਿਹੜੀ ਕੰਟਰੋਵਰਸੀ 'ਚ ਹੈ। ਜਿਹੜੀ ਜਾਣਕਾਰੀ ਵਾਲੀ ਵੀਡੀਓ, ਜਿਹੜੀ ਸਹੀ ਵੀਡੀਓ, ਤੇ ਸਹੀ ਕੰਮ ਤੇ ਲੋਕ ਵੇਖਣਾ ਹੀ ਨਹੀਂ ਪਸੰਦ ਕਰਦੇ। ਅਸੀਂ 1700 ਵੀਡੀਓ ਪਾਈ ਹੈ ਨੈੱਟ ਤੇ, 17 ਰੁਪਏ ਵੀ ਨਹੀਂ ਹੁੰਦੇ। ਇਹਦਾ ਇਹ ਮਤਲਬ ਥੋੜ੍ਹੀ ਆ ਵੀ ਅਸੀਂ ਗਲਤ ਕਰਦੇ। ਹੁਣ ਬਾਬਾ ਜੀ ਦਾ ਦਰਬਾਰ ਆ, ਕੋਈ ਬਾਂਹ ਖੜ੍ਹੀ ਕਰਕੇ ਕਹੇ ਕਿ ਮੈਂ ਧਾਗੇ ਦਾ ਕੰਮ ਕੀਤਾ, ਮੈਂ ਧਾਗੇ ਕੋਈ ਤਵੀਤ ਕਿਸੇ ਨੂੰ ਦਿੱਤੇ ਆ, ਜਾਂ ਮੈਂ ਚੌਂਕੀ ਲਾਉਣਾ, ਜਾਂ ਮੈਂ ਪੁੱਛਣਾ ਦੱਸਣ ਵਾਲਾ ਕੰਮ ਕਰਦਾ, ਜਾਂ ਮੈਂ ਸਿਰ ਮਾਰਦਾ, ਜਾਂ ਮੈਂ ਸੰਗਤ ਆਪਣੇ ਨਾਲ ਜੋੜੀ ਆ। ਅਸੀਂ ਤਾਂ ਸੱਪ ਫੜਦੇ ਆ ਲੋਕਾਂ ਦੇ ਘਰੋਂ, ਤੇ ਆਪਾਂ ਤਾਂ ਕਿਸੇ ਨੂੰ ਅੱਜ ਤੱਕ ਚੋੜਿਆ ਹੀ ਨਹੀਂ। ਜ਼ਖਮ ਬੜੇ ਵੇਖੇ, ਆਪਾਂ ਤਾਂ ਕਦੀ ਕਿਸੇ ਨੂੰ ਚੋੜਿਆ ਨਹੀਂ। ਸੱਪ ਫੜਿਆ, ਉਹ ਆਪਣੇ ਘਰ ਰਾਜੀ ਤੇ ਮੈਂ ਆਪਣੇ ਘਰ ਰਾਜੀ। ਬਹੁਤ ਜ਼ਿਆਦਾ
ਮੰਨ ਕੇ ਚੱਲੋ ਜੇ ਬਾਬਾ ਵੀ ਏਦਾਂ ਗੁੰਮਰਾਹ ਕਰਨ ਦੇ ਚੱਕਰਾਂ 'ਚ, ਜਿਵੇਂ ਮੰਨ ਲਓ ਆਪਾਂ ਦੇਖ ਰਹੇ ਹਾਂ ਕਿ ਮਗਰ ਪੂਰਾ ਸਿਸਟਮ ਬਾਬੇ ਦੀ ਗੱਦੀ ਵਾਂਗੂ ਸਿਸਟਮ ਲਾਇਆ ਹੋਇਆ ਵਾ, ਜੇ ਇਹੀ ਸੱਪ ਨੂੰ ਕਹਿ ਦੇਣ ਜੀ ਇਹ ਮੈਂ ਸੱਪ ਆਪਦੇ ਹੱਥ ਤੇ ਲੜਾ ਲੈਣਾ, ਇਹ ਨਹੀਂ ਜ਼ਹਿਰੀਲਾ, ਜਿਵੇਂ ਆਮ ਬਾਬੇ ਮਸ਼ਹੂਰੇ ਵੀ ਹੋ ਸਕਦੇ ਉਸ ਤਰ੍ਹਾਂ।
ਦੇਖੋ, ਮੈਂ ਸੱਪ ਜ਼ਬਾਨ ਤੇ ਲਾ ਕੇ ਵੀ ਵਿਖਾਉਣਾ, ਦੰਦੀ ਵਢਾ ਕੇ ਵੀ ਵਿਖਾਉਣਾ, ਪਰ ਮੇਰਾ ਸਮਝਾਉਣ ਦਾ ਕਾਰਨ ਇਹ ਹੈ ਵੀ ਡਰ ਦੇ ਨਾਲ ਨਾ ਮਰੋ। ਹੁਣ ਸੋਸ਼ਲ ਮੀਡੀਆ ਤੇ ਉਹ ਸ਼ੁਭਮ ਬਾਬੇ ਦਾ ਕਿੰਨਾ ਰੌਲਾ ਪਿਆ। ਹੁਣ ਉਹਨਾਂ ਨੇ ਉਹਨਾਂ ਕੋਲ ਮਾਫੀ ਮੰਗੀ ਆ, ਕੱਲ੍ਹ ਵੀਡੀਓ ਆ ਰਹੀ ਸੀ। ਇੱਕ ਉਹ ਬਾਬਾ ਮਲਿਕ ਸੀ ਬਠਿੰਡੇ ਵਾਲੇ, ਉਹ ਆਂਹਦਾ ਹੁੰਦਾ ਸੀ ਮੈਂ ਫਰੂਟ ਪੈਪ ਚੋਂ ਪੱਥਰੀਆਂ ਕੱਢਤੀਆਂ, ਉਹ ਕੱਢਤਾ, ਜੋ ਕੱਢਤਾ, ਉਹਨੇ ਵੀ ਮਾਫੀ ਮੰਗੀ ਹੈ ਨੈੱਟ ਤੇ। ਲੋਕ ਪੰਜਾਬ ਦੇ ਜਿਹੜੇ ਨਾ ਭਾਜੀ ਅੰਧ ਵਿਸ਼ਵਾਸੀ ਹੋ ਚੁੱਕੇ ਆ। ਇੰਨੇ ਕੁ ਜ਼ਿਆਦਾ ਅੰਧ ਵਿਸ਼ਵਾਸੀ ਹੋ ਗਏ ਆ, ਇੰਨੇ ਕੁ ਜ਼ਿਆਦਾ ਅੰਧ ਵਿਸ਼ਵਾਸੀ ਹੋ ਗਏ ਆ ਕਿ ਬਾਬਿਆਂ ਦੇ ਮਗਰ ਲੱਗਦੇ ਹੀ ਬੜੇ। ਯਾਰ, ਬਾਬਾ ਜੇ ਕਿਸੇ ਨੇ ਦੁਨੀਆ ਦੇ ਉੱਤੇ ਵੇਖਣਾ ਤਾਂ ਬਾਬਾ ਫਿਰ ਇੱਕ ਮੈਂ ਨਾਮ ਦੱਸਦਾ ਮਹਾਂਪੁਰਸ਼ਾਂ ਦਾ, ਤੁਸੀਂ ਮੈਨੂੰ ਕਮੈਂਟਾਂ 'ਚ ਦੱਸਿਓ ਵੀ ਕਿੱਦਾਂ ਦੇ ਬਾਬੇ ਲੱਗੇ ਤੁਹਾਨੂੰ। ਮੈਂ ਜ਼ਿੰਦਗੀ ਦੇ ਵਿੱਚ ਬਾਬਾ ਵੇਖਿਆ, ਤਿੰਨ ਵਾਰੀ ਮੈਂ ਉਹਨਾਂ ਦੇ ਦਰਸ਼ਨ ਕੀਤੇ ਆ। ਸੰਤ ਬਾਬਾ ਪਾਲਾ ਸਿੰਘ ਜੀ, ਗਊਆਂ ਵਾਲੇ ਜੀ। ਉਹਨਾਂ ਜਿੰਨੀ ਭਗਤੀ ਤਪੱਸਿਆ ਕਿਸੇ ਦੀ ਨਹੀਂ ਹੈਗੀ ਅੱਜ ਦੇ ਟਾਈਮ 'ਚ। ਹਜ਼ਾਰਾਂ ਗਾਈਆਂ ਨੂੰ ਉਹ ਸੜਕ ਦੇ ਉੱਤੇ ਲੈ ਕੇ ਤੁਰ ਪੈਂਦੇ ਹੁੰਦੇ ਸੀ। ਜਦੋਂ ਉਹਨਾਂ ਦੇ ਪਹਿਲੀ ਵਾਰੀ ਦਰਸ਼ਨ ਹੋਏ ਤੇ ਮੈਂ ਵੇਖ ਕੇ ਉਹਨਾਂ ਨੂੰ ਇੰਨਾ ਹੈਰਾਨ ਪਰੇਸ਼ਾਨ ਹੋਇਆ ਕਿ ਇੰਨੀਆਂ ਗਾਵਾਂ ਨੂੰ ਰੋਟੀ ਕੌਣ ਦਿੰਦਾ? ਤੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਜਿੰਨੇ ਵੀ ਬਾਬੇ ਵੇਖਦੇ ਜੇ, ਤੇ ਉਹ ਜਿੰਨੇ ਵੀ ਬਾਬੇ ਵੇਖਦੇ ਜੇ, ਕਿੰਨੇ ਪੁੱਠੇ ਸਿੱਧੇ ਬਿਆਨ ਦਿੰਦੇ। ਤੁਸੀਂ ਆਹ ਕਰ ਲਓ, ਨੰਬਰ ਲਿਖ ਲਓ, ਪੈਸੇ ਆ ਜਾਣਗੇ। ਨੰਬਰ ਲਿਖਣ ਨਾਲ ਪੈਸੇ ਆਉਂਦੇ? ਨੰਬਰ ਲਿਖਣ ਨਾਲ ਪੈਸੇ ਲੋਕਾਂ ਨੂੰ ਆ ਨਾ ਆਉਣ, ਬਾਬਿਆਂ ਨੂੰ ਚੰਗਾ ਚੋਖਾ ਮਾਲ ਬਣਦਾ। ਲਿਮਟੋਂ ਹੀ ਜ਼ਿਆਦਾ ਬਾਬੇ ਹੋ ਗਏ ਯਾਰ, ਬਾਬਿਆਂ ਦਾ ਮਹਿਕਮਾ ਹੀ ਲੋਕਾਂ ਨੇ ਬਦਨਾਮ ਕਰਤਾ। ਤੁਸੀਂ ਸੋਸ਼ਲ ਮੀਡੀਆ ਤੇ ਵੇਖ ਲਓ ਕਿ ਕੀ ਕੁਛ ਬਾਬੇ ਕਰੀ ਜਾਂਦੇ ਯਾਰ। ਹਰ ਕੰਮ ਦੀ ਕੋਈ ਲਿਮਟ ਆ, ਪਰ ਨਾ, ਜਿਹੜਾ ਬਾਬਾ ਉੱਠ ਕੇ ਕਦੀ ਕਿਸੇ ਨੂੰ ਨਹੀਂ, ਵੇਖੋ, ਸਾਡਾ ਕੰਮ ਜ਼ਿੰਦਗੀ ਮੌਤ ਵਾਲਾ, ਸਾਡੇ ਲੈਵਲ ਦਾ ਕੋਈ ਬੰਦਾ ਲੱਭੋ। ਲੱਭਣਾ ਹੀ ਨਹੀਂ ਤੁਹਾਨੂੰ। ਮੌਤ ਕਿਹਨੇ ਹੱਥਾਂ 'ਚ ਫੜਨੀ ਆ ਸਰਦਾਰ? ਕੋਈ ਫੜ ਸਕਦਾ ਮੌਤ? ਅਸੀਂ ਰਾਤ ਵੀਡੀਓ ਚਲਾਉਣੀ ਆ ਸੱਪਾਂ ਦੋਵਾਂ ਦੀ। ਰਾਤ ਡੇਰੇ ਸਾਹਿਬ ਜਾ ਕੇ, ਯਾਮਾਰਾ 9 ਵਜੇ ਗਏ ਆ, ਤਿੰਨ ਚਾਰ ਟਰਾਲੀਆਂ ਰੋੜਿਆਂ ਦੀਆਂ ਸੀ, ਸਾਰੀਆਂ ਟਰਾਲੀਆਂ ਕੱਢੀਆਂ ਤੇ ਫੇਰ ਇਹ ਸੱਪ ਦੋ ਕੱਢੇ। ਤੁਹਾਡੀ ਇੰਟਰਵਿਊ ਕਰਕੇ, ਜਾਣਕਾਰੀ ਕਰਕੇ, ਮੇਰੇ ਏਰੀਏ ਦੇ ਵਿੱਚ ਇੱਥੇ ਪਿੰਡ ਪੈਂਦਾ 5 ਕਿਲੋਮੀਟਰ ਕੁੱਲਾ, ਗੁੜੀਆ ਨੂੰ ਸੱਪ ਕੱਟਿਆ, ਗੁੜੀਆ ਦੀ ਡੈਥ ਹੋ ਗਈ। ਤਾਂ ਕਰਕੇ ਸੱਪ ਫੜ ਕੇ ਇੱਕ ਤੁਹਾਡੇ ਨਾਲ ਪੋਡਕਾਸਟ ਕੀਤੀ ਆ, ਇੰਟਰਵਿਊ ਕੀਤੀ ਆ। ਕੋਈ ਲੋਕਾਂ ਨੂੰ ਇਹ ਚੀਜ਼ ਬਾਰੇ ਅਵੇਅਰ ਕਰੋ ਯਾਰ, ਡਾਕਟਰਾਂ ਦੇ ਚੱਕਰ 'ਚ ਪੈਣ, ਦੇਸੀ ਦਵਾਈ ਦੇ ਚੱਕਰ 'ਚ ਨਾ ਪੈਣ, ਨਹੀਂ ਤਾਂ ਬੱਚੇ ਦਾ ਨੁਕਸਾਨ ਹੋ ਜਾਊਗਾ। ਹੁਣ ਮੈਂ ਖੁਦ ਵੀ ਦੋ ਬੱਚੇ ਬਚਾਏ ਆ ਤੇ ਮੈਂ ਕੈਮਰੇ ਦੇ ਸਾਹਮਣੇ ਆਣ ਕੇ ਕਹਿਣ ਡਿਆ ਨਾ ਵੀ ਦੋਵੇਂ ਜਿਹੜੇ ਬੱਚੇ ਆ, ਉਹ ਬਿਨਾਂ ਜ਼ਹਿਰ ਵਾਲੇ ਆ। ਜੇ ਇਹਨਾਂ ਨੇ ਮੈਨੂੰ ਫੋਨ ਕੀਤਾ ਹੁੰਦਾ ਕੁੱਲੇ ਵਾਲਿਆਂ, ਤੇ ਉਹ ਸੱਪ ਜ਼ਹਿਰ ਵਾਲਾ ਮੰਜੀ ਤੇ ਚੜ੍ਹਿਆ, ਹੋ ਸਕਦਾ ਮੈਂ ਉਹਨਾਂ ਨੂੰ ਕੋਈ ਸਿੱਧੇ ਰਾਹ ਪਾਉਂਦਾ ਜਾਂ ਮੈਂ ਆਪ ਉਹਨਾਂ ਨੂੰ ਹਸਪੀਟਲ ਲੈ ਕੇ ਡਾਕਟਰ ਕੋਲ ਜਾਂਦਾ ਜਾਂ ਕੁਛ ਕਰਦਾ। ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਹੁਣ ਮੈਂ ਇੰਨੇ ਸੱਪ ਫੜ ਕੇ ਵੀ ਜੀਂਦਾ ਵਾਂ ਤੇ ਕਈਆਂ ਬੰਦਿਆਂ ਨੇ ਸੱਪ ਨਹੀਂ ਫੜਿਆ ਹੁੰਦਾ ਤਾਂ ਸੱਪ ਲੜ ਕੇ ਮਰ ਜਾਂਦੇ। ਆਹ ਦੇਖ, ਗੱਲ ਮੁੱਕਦੀ ਆ ਮੱਥੇ ਦੇ ਕਰਮਾਂ ਤੇ। ਡਰਾਉਣਾ ਨਹੀਂ, ਸਮਝਾਉਣਾ ਵਾ। ਜੇ ਗੱਲਾਂ ਨਾਲ ਸਹਿਮਤ ਜੇ, ਚੰਗੀਆਂ ਲੱਗਦੀਆਂ ਤੇ ਸ਼ੇਅਰ ਕਰ ਦਿਓ, ਜੇ ਨਹੀਂ ਚੰਗੀਆਂ ਲੱਗਦੀਆਂ ਤਾਂ ਡਿਲੀਟ ਮਾਰ ਦਿਓ। ਇਹ ਕਿਹੜੀ ਗੱਲ ਆ? ਹੁਣ ਤੁਸੀਂ ਅਮਿਤ ਅਰੋੜਾ ਲੈ ਲਓ, ਲੁਧਿਆਣੇ ਵਾਲਾ। ਅਮਿਤ ਅਰੋੜਾ ਸ਼ਿਵ ਸੈਨਾ ਵਾਲਾ। ਮੈਂ ਵੀ ਸ਼ੰਕਰ ਜੀ ਨੂੰ ਮੰਨਦਾ, ਮੈਂ ਵੀ ਸ਼ਿਵ ਸੈਨਾ ਵਾਲਾ। ਮੇਰੇ ਕਮੈਂਟ ਤੇ ਉਹਦੇ ਕਮੈਂਟ ਪੜ੍ਹ ਲਓ। ਬਹੁਤ ਮਸ਼ਹੂਰ ਆ ਉਹ ਵੀਰ, ਬਹੁਤ ਜ਼ਿਆਦਾ ਮਸ਼ਹੂਰ ਆ, ਲਿਮਟੋਂ ਜ਼ਿਆਦਾ ਮਸ਼ਹੂਰ ਆ। ਪਰ ਤੁਸੀਂ ਇਹ ਤਾਂ ਸੋਚੋ ਵੀ ਮਸ਼ਹੂਰ ਹੋਇਆ ਕਿੱਦਾਂ? ਲੋਕਾਂ ਨੂੰ ਮਾੜਾ ਬੋਲ ਕੇ ਮਸ਼ਹੂਰ ਹੋਇਆ ਨਾ? ਮੈਂ ਮਿਹਨਤ ਕਰਕੇ ਮਸ਼ਹੂਰ ਨਹੀਂ ਹੋਇਆ। ਫਿਰ ਗੱਲ ਉਹੀ ਆ ਜਾਂਦੀ ਨਾ ਵੀ ਤੁਸੀਂ ਸਪੋਰਟ ਹੀ ਕੰਟਰੋਵਰਸੀ ਵਾਲੇ ਨੂੰ ਕਰਦੇ ਜੀ। ਅਮਿਤ ਅਰੋੜਾ, ਕਦੀ ਉਹ ਮੈਂ ਸ਼ੇਰ ਆ ਗਿਆ, ਕਦੀ ਉਹ ਮੈਨੂੰ ਪਾਕਿਸਤਾਨ ਘੱਲਾ ਦੋ, ਮੈਂ ਬੰਬ ਬੰਨ੍ਹ ਕੇ ਉਡਾ ਦੂੰ, ਕਦੀ ਉਹ ਕੁਛ। ਜਿਹੜਾ ਵੀ ਪੰਜਾਬ ਦਾ ਮੁੱਦਾ ਹੁੰਦਾ, ਉਹ ਸਾਰੇ ਮੁੱਦੇ ਦੇ ਨਾਲ ਉਲਟ ਚੱਲਦਾ। ਚੱਲਦਾ ਕਿ ਨਹੀਂ ਚੱਲਦਾ? ਹੁਣ ਮੈਂ ਰਾਤ 1 ਵਜੇ, 2 ਵਜੇ ਉੱਠ ਕੇ ਗਿਆ, ਕੋਈ ਮੇਰੇ ਨਾਲ ਸਿਕਿਉਰਿਟੀ ਹੈਗੀ ਆ? ਉਹਨੂੰ 10 ਬੰਦੇ ਦਿੱਤੇ ਆ। ਜੇ ਤਾਂ ਉਹਨੇ ਕਿਸੇ ਦਾ ਬੱਚੇ ਨੂੰ ਬਚਾਇਆ ਅੱਜ ਤੱਕ ਸੱਪ ਲੜੇ ਵਾਲੇ ਨੂੰ, ਤਾਂ ਮੈਨੂੰ ਦੱਸ ਦਿਓ, ਜਾਂ ਉਹਨੇ ਕਿਸੇ ਦੇ ਘਰੋਂ ਸੱਪ ਫੜ ਕੇ ਕਿਸੇ ਦੀ ਫੈਮਿਲੀ ਸੇਵ ਕੀਤੀ ਆ, ਤਾਂ ਮੈਨੂੰ ਦੱਸ ਦਿਓ। ਇੱਥੇ ਭਾਜੀ ਕਰੋ ਪੁੰਨ, ਖਾਓ ਘਸੁੰਨ। ਇੱਥੇ ਕਦਰ ਉਸ ਇਨਸਾਨ ਦੀ ਆ ਸੋਸ਼ਲ ਮੀਡੀਆ ਤੇ ਜਿਹੜਾ ਸਦਾ ਹੀ ਕੰਟਰੋਵਰਸੀ 'ਚ ਰਿਹਾ। ਆਪਾਂ ਨੂੰ ਕੋਈ ਲੋੜ ਨਹੀਂ ਕੰਟਰੋਵਰਸੀ ਦੀ। ਆਪਾਂ ਹੁਣ ਵੀ ਇੱਕ ਸਮਝਾ ਹੀ ਰਹੇ ਆਂ, ਕੋਈ ਮਾੜਾ ਤੇ ਨਹੀਂ ਬੋਲਦੇ ਕਿ ਵੀ ਮੈਨੂੰ ਬੰਬ ਲਾ ਦਿਓ, ਮੈਂ ਪਾਕਿਸਤਾਨ ਉਡਾ ਦੂੰ, ਮੈਂ ਸ਼ੇਰ ਆ ਗਿਆ, ਸ਼ੇਰ ਆ ਗਿਆ। ਯਾਰ, ਕੁਝ ਸਮਾਜ ਲਈ ਚੰਗਾ ਕੰਮ ਕਰੋ। ਮੈਂ ਤੇ ਫੇਰ ਲੋਕਾਂ ਲਈ ਚੰਗਾ ਕੰਮ ਕਰਦਾ ਆ, ਸੱਪ ਫੜਦਾ, ਲੋਕਾਂ ਦੇ ਬੱਚੇ ਸੇਵ ਕਰਦਾ ਕਿ ਨਹੀਂ ਕਰਦਾ? ਤੁਸੀਂ ਇਸ ਗੱਲ ਨਾਲ ਐਗਰੀ ਜੇ, ਸਹਿਮਤ ਜੇ ਕਿ ਨਹੀਂ ਸਹਿਮਤ? ਵੀ ਸੱਪ ਫੜਦਾ, ਲੋਕਾਂ ਦੇ ਬੱਚੇ ਸੇਵ ਕੀਤੇ, ਪਰ ਮੈਨੂੰ 1500-1700 ਵੀਡੀਓ ਪਾ ਕੇ ਕੁਛ ਵੀ ਨਹੀਂ ਮਿਲਿਆ। ਕਾਰਨ ਕੀ? ਮੈਂ ਗਰਮ ਗਰਮ ਬਿਆਨ ਨਹੀਂ ਦਿੰਦਾ, ਮੈਂ ਕੰਟਰੋਵਰਸੀ 'ਚ ਨਹੀਂ ਰਹਿਣਾ ਚਾਹੁੰਦਾ। ਮੈਂ ਮਿਹਨਤ ਕਰਕੇ ਮਸ਼ਹੂਰ ਹੋਣਾ ਚਾਹੁੰਦਾ। ਮਿਹਨਤ ਵਾਲੇ ਬੰਦੇ ਨੂੰ ਮਸ਼ਹੂਰੀ ਕੋਈ ਨਹੀਂ। ਜੇ ਮੈਂ 17-18 ਸਾਲਾਂ 'ਚ, ਆਹ 26-27 ਸਾਲ 'ਚ 1700-1800 ਵੀਡੀਓ ਇੱਕ ਪੇਜ ਤੇ ਪਾ ਕੇ 10 ਰੁਪਏ ਨਹੀਂ ਕਮਾ ਸਕਿਆ। ਲੋਕਾਂ 'ਚ ਇੰਨਾ ਸਬਰ ਹੈਗਾ 1700-1800 ਵੀਡੀਓ ਸੱਪ ਫੜਦਿਆਂ ਦੀ ਪਾਉਣ? 26-27 ਸਾਲ ਦੀ ਉਹਨਾਂ ਦੀ ਮਿਹਨਤ ਹੋਏ ਤੇ ਲੋਕੀ 1 ਰੁਪਈਆ ਨਾ ਕਰਨ, ਲੋਕਾਂ 'ਚ ਹੈਗਾ ਸਬਰ ਸੋਸ਼ਲ ਮੀਡੀਆ ਤੇ? ਲੋਕੀ ਤੇ ਚਾਰ ਵੀਡੀਓ ਪਾ ਦਿੰਦੇ ਆ, ਜਦੋਂ ਵੇਖਿਆ ਵੀ ਕਮੈਂਟ, ਵਿਊ, ਪੈਸੇ ਨਹੀਂ ਆਉਂਦੇ ਤੇ ਪੰਜਵੀਂ ਵੀਡੀਓ ਫਿਰ ਉਹ ਪੁੱਠੀ ਸਿੱਧੀ ਪਾ ਕੇ ਮਸ਼ਹੂਰ ਹੋ ਜਾਂਦੇ ਆ। ਦੂਰ ਕਿਉਂ ਜਾਂਦੇ ਜੇ ਤੁਸੀਂ? ਕੂਲਰ ਪੀਜ਼ਾ ਵਾਲੇ ਨੂੰ ਲੈ ਲਓ। ਹੋਰ ਵੀ ਬੜੇ ਇਹੋ ਜਿਹੇ ਹੈਗੇ ਆ, ਕੋਈ ਦਿੱਕਤ ਨਹੀਂ। ਕਾਫੀ ਜ਼ਿਆਦਾ ਲੋਕ ਜਿਹੜੇ ਆ ਆਪਣੇ ਮਤਲਬ ਵਾਈਫ ਵਗੈਰਾ ਦੀ ਆ ਵੀਡੀਓ ਬਣਾ ਕੇ ਨੈੱਟ ਤੇ ਪਾਉਂਦੇ ਆ, ਹਾਲਾਂਕਿ ਉਹ ਕੰਟੈਕਟ ਜਿਹੜਾ ਵਾ ਨਹੀਂ ਵਿਖਾਉਣਾ ਚਾਹੀਦਾ, ਬੁਰਾ ਲੱਗਦਾ ਵਾ। ਜੇ ਕੋਈ ਉਹਨਾਂ ਨੂੰ ਸਮਝਾਉਂਦਾ ਵਾ ਤਾਂ ਉਹ ਮਾੜਾ ਬੋਲਦੇ ਆ। ਬੋਲਦੇ ਕਿ ਨਹੀਂ ਬੋਲਦੇ? ਤੁਸੀਂ ਵਿਆਹ ਕਰਾਇਆ ਵਾ, ਤੁਸੀਂ ਉਹਨਾਂ ਨੂੰ ਰੋਟੀ ਪਾਣੀ ਕਮਾਉਂਦੇ ਜੇ, ਉਹਨਾਂ ਨੂੰ ਦਿਓ। ਹੁਣ ਉਹ ਤਿਤਲੀ ਵਾਲੀ ਕੁੜੀ ਆ ਜਿਹਦੇ ਇੱਥੇ ਮੋਢੇ ਤੇ ਤਿਤਲੀ ਸੀ, ਉਹਨੂੰ ਉਹ ਕਿੱਦਾਂ ਦੀਆਂ ਵੀਡੀਓ ਵੂਡੀਓ ਉਹਦੀਆਂ ਆਉਂਦੀਆਂ ਹੁੰਦੀਆਂ ਸੀ। ਉਹ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਵੀਡੀਓ ਨਹੀਂ ਪਾਉਣੀਆਂ, ਤੇ ਉਹ ਅੱਗੋਂ ਕਹਿੰਦੀ ਸੀ ਕਿ ਮੇਰੇ ਘਰ 1 ਲੱਖ ਰੁਪਏ ਦਾ ਮਹੀਨੇ ਦਾ ਸੌਦਾ ਸੁਟਾ ਦਿਓ, ਮੇਰੇ ਬੱਚੇ ਸਕੂਲ ਜਾਂਦੇ, ਉਹਨਾਂ ਦੀਆਂ ਫੀਸਾਂ ਵਾ। ਜਿਨ੍ਹਾਂ ਨੇ ਤੁਹਾਡੇ ਨਾਲ ਵਿਆਹ ਕਰਾਇਆ ਵਾ, ਜ਼ਿੰਮੇਵਾਰੀ ਤਾਂ ਉਸ ਇਨਸਾਨ ਦੀ ਹੈ ਨਾ ਘਰ ਚਲਾਉਣ ਦੀ। ਹੁਣ ਮੇਰਾ ਵਿਆਹ ਹੋਇਆ ਵਾ ਤੇ ਮੇਰੀ ਜ਼ਿੰਮੇਵਾਰੀ ਹੈ ਨਾ ਘਰ ਚਲਾਉਣ ਦੀ, ਮੇਰੀ ਵਹੁਟੀ ਦੀ ਜ਼ਿੰਮੇਵਾਰੀ ਥੋੜ੍ਹੀ ਹੈ ਘਰ ਚਲਾਉਣ ਦੀ। ਲੋਕਾਂ ਨੇ ਕੰਮ ਹੀ ਬੜਾ ਵਧੀਆ ਲੱਭ ਲਿਆ ਯਾਰ, ਲੋਕਾਂ ਦਾ ਜ਼ਮੀਰ ਹੀ ਪਤਾ ਨਹੀਂ ਕਿੱਥੇ ਚਲਾ ਗਿਆ। ਤੁਸੀਂ ਕਲੱਬ ਨੂੰ ਕੀ ਕਹਿੰਦੇ ਜੀ? ਜਿਹੜਾ ਕਲੱਬ ਹੁੰਦਾ, ਜਿੱਥੇ ਬਾਡੀ ਬਿਲਡਰ ਵੇਟ ਵਗੈਰਾ ਮਾਰਦੇ ਆ, ਤੁਸੀਂ ਉਸ ਚੀਜ਼ ਨੂੰ ਕੀ ਕਹਿੰਦੇ ਜੀ?
ਸਰੀਰ ਬਣਾਉਣ ਵਾਸਤੇ ਬਣਿਆ ਉਹ।
ਮੈਂ ਉਸ ਚੀਜ਼ ਨੂੰ ਇੱਕ ਮੰਦਰ ਕਹਿੰਦਾ। ਉਹਦਾ ਕਾਰਨ, ਜੇ ਕੋਈ ਬੰਦਾ ਨਸ਼ੇ ਪੱਤੇ ਤੇ ਲੱਗਾ, ਕਿਸੇ ਵੇਲੇ ਉਹ ਜ਼ਿੰਦਗੀ ਤੋਂ ਦੁਖੀ ਹੋ ਜਾਂਦਾ, ਉਹ ਸਾਰਾ ਨਸ਼ਾ ਪੱਤਾ ਛੱਡ ਕੇ ਕਲੱਬ ਚਲਾ ਜਾਂਦਾ। ਕਈ ਮੁੰਡੇ ਹੈਗੇ ਏਦਾਂ ਦੇ, ਜਿਨ੍ਹਾਂ ਨੇ ਨਸ਼ਾ ਪੱਤਾ ਛੱਡ ਕੇ ਕਲੱਬ ਕੀਤਾ। ਜਾਂਦੇ ਆ, ਮੱਥਾ ਟੇਕਦੇ ਆ ਕਲੱਬ ਨੂੰ। ਜਿਹੜਾ ਵੇਟ ਵਾ, ਭਲਵਾਨ ਵਾ, ਉਹ ਕਲੱਬ ਨੂੰ ਇੱਕ ਮੰਦਰ ਸਮਝਦਾ। ਤੇ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਵਾ, ਕਲੱਬ ਦੇ ਵਿੱਚ ਲੀੜੇ ਪਾਉਂਦੀਆਂ, ਕਿੰਨੀ ਟਾਈਟ ਫਿਟਿੰਗ ਦੇ ਕੱਪੜੇ ਪਾਉਂਦੀਆਂ, ਸਟਾਰਟਿੰਗ ਉਹਨਾਂ ਦੀ ਕਿੱਥੋਂ ਸ਼ੁਰੂ ਹੁੰਦੀ ਆ? ਸਟਾਰਟਿੰਗ ਉਹਨਾਂ ਦੀ ਰੀਲਾਂ ਦੀ ਕਿੱਥੋਂ ਸ਼ੁਰੂ ਹੁੰਦੀ ਆ?
ਰੀਲਾਂ ਦੀ।
ਮੈਂ ਤਾਂ ਬੋਲ ਵੀ ਨਹੀਂ ਸਕਦਾ, ਮੈਨੂੰ ਤਾਂ ਬੋਲਣ ਲੱਗਿਆ ਵੀ ਯਾਰ ਸ਼ਰਮ ਆਉਂਦੀ ਵੀ ਮੈਂ ਕੀ ਬੋਲਾਂ। ਸਟਾਰਟਿੰਗ ਉਹਨਾਂ ਦੀ ਕਿੱਥੋਂ ਸ਼ੁਰੂ ਹੁੰਦੀ ਆ? ਉਹ ਆਪਣਾ ਸਾਰਾ ਸਰੀਰ ਵਿਖਾ ਦਿੰਦੀ ਆ। ਫਿਰ ਇਹੋ ਜਿਹੇ ਇਨਸਾਨਾਂ ਦੇ ਮਾਂ ਪਿਓ ਵੀ ਨਹੀਂ ਇਹਨਾਂ ਨੂੰ ਰੋਕਦੇ, ਭੈਣ ਭਰਾ ਵੀ ਕੁਛ ਨਹੀਂ ਆਂਹਦੇ ਕਿ ਜਾਂ ਸ਼ਾਇਦ ਉਹ ਵਿਚਾਰੇ ਇਹਨਾਂ ਨੂੰ ਕੁਛ ਕਹਿੰਦੇ ਆ, ਆਪਣੀ ਮਰਜ਼ੀ ਦੇ ਨਾਲ ਰੋਕਦੇ ਹੀ ਨਹੀਂ। ਸਿਰਫ ਇੱਕ ਯੂਟਿਊਬ ਤੇ ਮਸ਼ਹੂਰ ਹੋਣ ਬਦਲੇ।
ਪੈਸਾ ਮੁੱਖ ਰਹਿ ਗਿਆ।
ਭਾਜੀ, ਮੈਂ ਨਹੀਂ ਕੰਮ ਕਰਦਾ। ਕੋਈ ਕੱਢੋ ਹਾਂ ਮੇਰੇ ਲੈਵਲ ਦਾ, ਜਿਹਨੇ ਕੋਈ ਰਾਤ 2-4 ਵਜੇ ਜਾ ਕੇ ਕਿਸੇ ਦੇ ਬੱਚੇ ਸੇਵ ਕੀਤੇ ਹੋਣ। ਕੋਈ ਮੈਨੂੰ ਦੱਸ ਦੋ, ਕੱਢੋ ਕੋਈ ਮੇਰੇ ਵਰਗਾ। ਬਾਬਿਆਂ ਨੇ 20-20, 50-50 ਲੱਖ ਰੁਪਏ ਦੀਆਂ ਵੀ ਗੱਡੀਆਂ ਰੱਖੀਆਂ ਇੱਥੇ। ਇੰਨਾ ਕੁਝ ਕਰਕੇ ਇੱਕ 40,000 ਦੀ ਯਾਰ ਮਰੂਤੀ ਨਹੀਂ ਮੇਰੇ ਕੋਲ ਅੱਜ ਤੱਕ ਲਈ ਗਈ। ਤੇ ਜੇ ਵਹਿਮਾਂ 'ਚ ਪਾਉਣਾ ਏ ਤੇ ਫੇਰ ਵਾਧੂ ਲੋਕ ਮਗਰ ਲੱਗਣ ਵਾਲੇ, ਲੱਗਣ ਵਾਲੇ ਮਗਰ ਦੀ ਕਮੀ ਥੋੜ੍ਹੀ ਆ। ਬਥੇਰੇ ਲੋਕ ਮਗਰ ਲੱਗਦੇ ਆ ਤੁਹਾਡੇ, ਤੁਸੀਂ ਲਾਉਣ ਵਾਲੇ ਚਾਹੀਦੇ ਆ। ਤੁਸੀਂ ਇੱਕ ਬੂਟਾ ਤੇ ਚਲੇ ਜਾਓ, ਉੱਥੇ ਪਾਸਪੋਰਟ ਲੈ ਜਾਓ, ਬਸ ਉੱਥੇ ਕਹਿ ਦਿਓ ਕਿ ਮੈਨੂੰ ਕਿਸੇ ਬਾਬੇ ਨੇ ਕਿਹਾ ਵੀ ਆਹ ਪਾਸਪੋਰਟ ਦੇ ਪੰਜ ਪੱਤੇ ਚੁੱਕਣੇ ਆ, ਚਿੱਥ ਕੇ ਖਾਣੇ ਆ, ਤੇ ਤੂੰ ਬਾਹਰ ਚਲੇ ਜਾਏਗਾ। ਤੇ ਨਾਲ ਤੁਹਾਡੀ ਟਿਕਟ ਟੁਕਟ, ਵੀਜ਼ਾ ਪਹਿਲੋਂ ਲੱਗਾ ਏ, ਤੇ ਬਾਹਰ ਜਾਂਦੇ ਦੀ ਜਹਾਜ਼ 'ਚ ਫੋਟੋ ਪਾ ਦਿਓ, ਤੇ 10 ਦਿਨਾਂ ਬਾਅਦ ਉਹ ਆਣ ਕੇ ਵੇਖ ਲਓ, ਲੋਕਾਂ ਨੇ ਤੋੜ ਤੋੜ ਕੇ ਪੰਜ ਪੰਜ ਪੱਤੇ ਹੀ ਖਾ ਜਾਣੇ।
ਪੰਜਾਬ ਦੇ ਵਿੱਚ ਲੋਕ, ਸਹੀ ਗੱਲ ਆ, ਮਿਹਨਤ ਤੋਂ ਵੀ ਕਰਦੇ ਆ, ਪਰ ਅੰਧ ਵਿਸ਼ਵਾਸ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਆ ਯਾਰ। ਲਾਈਫ ਦੇ ਵਿੱਚ ਅੰਧ ਵਿਸ਼ਵਾਸ ਪੰਜਾਬ 'ਚ ਬਹੁਤ, ਇੰਨਾ ਅੰਧ ਵਿਸ਼ਵਾਸ ਨਹੀਂ ਹੋਣਾ ਚਾਹੀਦਾ। ਮੈਂ ਤੁਹਾਨੂੰ ਗੱਲ ਦੱਸਾਂ, ਅੰਧ ਵਿਸ਼ਵਾਸ ਨਹੀਂ, ਇਹ ਨਹੀਂ ਕਿ ਜੇ ਤੁਸੀਂ ਢਿੱਲੇ ਜੇ ਤਾਂ ਤੁਹਾਨੂੰ ਅਸੀਂ ਫੂਕਾਂ ਨਾਲ ਠੀਕ ਕਰ ਲਈਏ, ਤੇ ਜੇ ਅਸੀਂ ਆਪ ਢਿੱਲੇ ਆ ਤਾਂ ਅਸੀਂ ਡਾਕਟਰ ਕੋਲ ਜਾਈਏ। ਮੈਂ ਤਾਂ ਫੁੱਲ ਕਹਿਣ ਡਿਆ, ਕੋ ਸੱਪ ਲੜੇ ਦੇ ਉੱਤੇ ਕੰਮ ਹੀ ਦਵਾਈ ਕਰਦੀ ਆ। ਇੱਕ ਬੰਦਾ ਦੱਸ ਦਿਓ ਜਿਹੜਾ ਕਹਿੰਦਾ ਪੰਜਾਬ 'ਚ ਮੇਰਾ ਕਾਰੋਬਾਰ ਖਰਾਬ ਹੋਇਆ। ਮੈਂ ਤਾਂ ਔਨ ਰਿਕਾਰਡ ਕੈਮਰੇ 'ਚ ਆਹਨਾ ਵੀ ਮੈਂ ਦੋਵੇਂ ਬੱਚੇ ਬਚਾਏ ਆ, ਪਰ ਮੈਂ ਬਚਾਏ ਉਹ ਦੋਵੇਂ ਬੱਚੇ ਆ, ਉਹਨਾਂ ਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ, ਬਿਨਾਂ ਜ਼ਹਿਰ ਵਾਲੇ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰਨਾ ਕਰ ਦਿਓ, ਨਹੀਂ ਕਰਨਾ ਨਾ ਕਰੋ, ਤੁਹਾਡੀ ਮਰਜ਼ੀ। ਜੋ ਸੱਚ ਆ, ਮੈਂ ਉਹ ਕਰੈਤ ਸੱਪ ਬਾਰੇ ਜਾਣਕਾਰੀ।
ਤੇ ਪੰਜਾਬ ਦੇ ਜਿਹੜੇ ਹਾਲਾਤ ਨੇ, ਤੁਹਾਨੂੰ ਪਤਾ ਹੀ ਹੈ, ਕਾਫੀ ਮਾੜੇ ਨੇ। ਜਿਵੇਂ ਮੰਨ ਕੇ ਚਲੋ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੇ ਨੇ, ਕਈ ਕੁੜੀਆਂ ਬਣੀ ਜਾਂਦੇ ਨੇ ਮਸ਼ਹੂਰ ਹੋਣ ਦੇ ਮਾਰੇ, ਇਸ ਬਾਰੇ ਕੋਈ ਚਾਨਣਾ?
ਦੇਖੋ, ਉਹ ਰੱਬ ਨੇ ਇੱਕ ਲੇਡੀਜ਼ ਬਣਾਈ ਆ, ਇੱਕ ਜੈਂਟਸ ਬਣਾਇਆ, ਇੱਕ ਬੰਦਾ ਬਣਾਇਆ, ਇੱਕ ਬੁੱਢੀ ਬਣਾਈ ਆ। ਰੱਬ ਦੇ ਘਰ ਕੀ ਨਹੀਂ ਹੈਗਾ? ਪਰ ਕਾਫੀ ਵੀਡੀਓ ਆਪਾਂ ਨੈੱਟ ਦੇ ਉੱਤੇ ਦੇਖ ਰਹੇ ਹਾਂ ਕਿ ਜਿਹੜੇ ਮੁੰਡੇ ਆ, ਉਹ ਕੁੜੀਆਂ ਵਾਲੇ ਕੱਪੜੇ ਪਾ ਕੇ ਘੁੰਮਦੇ ਆ। ਕੁੜੀਆਂ ਵਾਲੇ ਕੱਪੜੇ, ਕੁੜੀਆਂ ਵਾਲਾ ਤੌਰ ਤਰੀਕਾ, ਕੁੜੀਆਂ ਵਾਲੀ ਰਹਿਣੀ ਬਹਿਣੀ, ਤੇ ਸਿਰਫ ਇੱਕ ਮਸ਼ਹੂਰ ਹੋਣ ਲਈ, ਹੋਰ ਕੀ ਚੀਜ਼ ਆ? ਇੱਕ ਕੁੜੀਆਂ ਵਾਲਾ ਪਹਿਰਾਵਾ, ਇੱਕ ਸਾਰਾ ਰਹਿਣ ਬਹਿਣ ਕੁੜੀਆਂ ਵਾਲਾ। ਆਪਣੇ ਮੂੰਹੋਂ ਬਹੁਤ ਕੁਝ ਕਹਿੰਦੇ ਆ, ਮੈਂ ਤਾਂ ਉਹ ਕੈਮਰੇ ਦੇ ਸਾਹਮਣੇ ਕਹਿ ਵੀ ਨਹੀਂ ਸਕਦਾ ਜੋ ਉਹ ਕਹਿੰਦੇ ਆ। ਇੱਕ ਪਿੱਛੇ ਜਿਹੇ ਉਹ ਅੰਮ੍ਰਿਤਸਰ 'ਚ ਪਰੇਡ ਹੋਣ ਲੱਗੀ ਸੀ, ਸ਼ਾਇਦ ਤੁਸੀਂ ਸੁਣਿਆ ਹੋਏ।
ਜਿੱਥੇ ਉਹ ਪਿੱਛੇ ਜਿਹੇ ਰੌਲਾ ਪੈ ਗਿਆ ਸੀ।
ਹਾਂ, ਪਰੇਡ ਹੋਣ ਲੱਗੀ ਸੀ ਤਾਂ ਨਿਹੰਗਾਂ ਨੇ ਰੋਕਿਆ ਸੀ। ਬਹੁਤ ਵਧੀਆ ਕੀਤਾ। ਉਹ ਗੁਰੂ ਮਹਾਰਾਜ ਦੀ ਧਰਤੀ ਆ, ਸਿੰਘਾਂ ਦੀ, ਸ਼ਹੀਦਾਂ ਦੀ, ਯੋਧਿਆਂ ਦੀ, ਸੂਰਮਿਆਂ ਦੀ ਧਰਤੀ ਆ, ਉੱਥੇ ਵੀ ਪਰੇਡ ਹੋਣ ਲੱਗੀ ਸੀ। ਪਰ ਲਾਈਫ ਦੇ ਵਿੱਚ ਪਤਾ ਕੀ ਗੱਲ ਵਾ, ਵੇਖੋ, ਲੋਕ ਮਸ਼ਹੂਰ ਹੋਣ ਲਈ ਪਤਾ ਹੀ ਨਹੀਂ ਕੀ ਕੀ ਹੱਥਕੰਡੇ ਅਪਣਾਉਂਦੇ ਆ। ਹਾਂ, ਅਸੀਂ ਤੇ ਯਾਰ ਕਹਿੰਦੇ ਆਂ, ਅਸੀਂ ਤੇ 5-7 ਹਜ਼ਾਰ ਸੱਪ ਫੜ ਕੇ ਨਹੀਂ ਸੋਸ਼ਲ ਮੀਡੀਆ ਤੋਂ ਪੈਸੇ ਕਮਾਏ। ਲੋਕ ਮਾੜੀ ਮੋਟੀ ਕੰਟਰੋਵਰਸੀ ਚ ਆਣ ਕੇ ਲੱਖਾਂ ਰੁਪਈਆ ਕਮਾਈ ਜਾਂਦੇ ਆ। ਟੈਲੈਂਟ ਵਾਲੇ ਬੰਦੇ ਦੀ ਵੀਰ ਜੀ ਇੱਥੇ ਕੋਈ ਕਦਰ ਨਹੀਂ, ਕੋਈ ਬੁੱਕਤ ਨਹੀਂ। ਕਰੋ ਪੁੰਨ, ਖਾਓ ਘਸੁੰਨ, ਜਿਹੜਾ ਬੰਦਾ ਸੱਚ ਬੋਲੂਗਾ, ਉਹਦੀ ਕੋਈ ਕਦਰ ਨਹੀਂ। ਮੈਂ ਇੱਥੇ ਪੁੱਛਣਾ ਦੱਸਣ ਵਾਲਾ ਕੰਮ ਕਰਦਾ, ਸਿਰ ਘੁਮਾਵਾਂ, ਮੈਂ ਇੱਥੇ ਗੱਦੀ ਲਾ ਲਾਂ, ਸੰਗਤ ਸੱਦ ਲਾਂ ਪੁੱਛਣਾ ਦੱਸਣ ਵਾਲੀ, ਤੇ ਲਾਈਨ ਹੀ ਲੱਗ ਜਾਣੀ ਹੈ ਮੇਰੇ ਕੋਲ। ਬਿਲਕੁਲ ਨਹੀਂ। ਕੋਈ ਬਾਂਹ ਖੜ੍ਹੀ ਕਰਕੇ ਕਹਿ ਦੇ ਕਦੀ ਕਿਸੇ ਨੂੰ ਧਾਗਾ ਤਵੀਤ ਪਾਇਆ, ਕੋਈ ਬਾਂਹ ਖੜ੍ਹੀ ਕਰਕੇ ਕਹਿ ਦੇ ਕਿਸੇ ਨੂੰ ਗੁਰੂ ਸਾਹਿਬ ਨੂੰ ਜਾਂ ਗੁਰਦੁਆਰੇ ਜਾਣੋਂ ਢਾਇਆ, ਆਪਣਾ ਸੰਗਤ ਵਾਲਾ ਮਸਲਾ ਹੀ ਕੋਈ ਨਹੀਂ। ਹਾਂ, ਇਹ ਤੇ ਆਪਾਂ ਇੱਕ ਕਾਨਿਆਂ ਦਾ ਕਮਰਾ ਬਣਾਇਆ ਵਾ, ਆਪਾਂ ਕਾਲੀ ਮਾਤਾ ਜੀ ਦੀ ਸੇਵਾ ਕਰਦੇ ਆਂ, ਸਰੂਪ ਸੋਹਣੇ ਲੱਗਦੇ ਆ। ਬਾਬੇ ਨਾਗ ਦਾ ਮੰਦਿਰ ਬਣਾਇਆ ਵਾ, ਆਹ ਜਿੱਦਾਂ ਕੰਧਾਂ ਤੇ ਤੁਸੀਂ ਨਾਗ ਵਗੈਰਾ ਦੇਖਦੇ ਜੇ, ਸੋਹਣੇ ਲੱਗਦੇ ਇਹ ਚੀਜ਼ਾਂ। ਪਰ ਕੋਈ ਪੁੱਛਣਾ ਦੱਸਣ ਵਾਲਾ ਕੰਮ ਨਹੀਂ ਸਾਡਾ, ਕੋਈ ਧਾਗੇ ਤਵੀਤ ਵਾਲਾ ਕੰਮ ਨਹੀਂ, ਕੋਈ ਅਸੀਂ ਕਿਸੇ ਦੇ ਬਾਰੇ, ਘਰ ਬਾਰੇ ਨਹੀਂ ਵੇਖਦੇ, ਕੁਛ ਨਹੀਂ ਵੇਖਦੇ। ਬਹੁਤ ਲੋਕ ਆਂਦੇ ਆ, "ਭਾਜੀ, ਤੁਸੀਂ ਆਪਣੇ ਘਰ ਬਾਰੇ ਦੱਸੋ, ਉਹਦੇ ਬਾਰੇ ਦੱਸੋ।" ਯਾਰ, ਇਹ ਚੀਜ਼ਾਂ ਨਹੀਂ ਕਰਨੀਆਂ। ਜੋ ਸੱਚ ਆ, ਸਿਰਫ ਉਹ ਬੋਲਣਾ। ਲੋਕਾਂ ਨੂੰ ਹਮੇਸ਼ਾ ਸੱਪਾਂ ਦੇ ਕੰਮ ਦੇ ਵਿੱਚ ਜਾਗਰੂਕ ਕਰਨਾ, ਲੋਕਾਂ ਨੂੰ ਡਰਾਉਣ ਵਾਲੇ ਬੰਨੇ ਥੋੜ੍ਹੀ ਯਕੀਨ ਰੱਖਣਾ ਵੀ ਡਰਾਉਣ ਵਾਲੇ ਬੰਨੇ ਯਕੀਨ ਰੱਖਣਾ।
ਬਹੁਤ ਜ਼ਿਆਦਾ ਜਿਹੜੇ ਬਾਬੇ ਆ, ਰੱਬ ਦੇ ਰੂਪ ਵਾਲੇ ਬਾਬੇ ਬੜੇ ਹੈਗੇ ਆ। ਮਹਾਰਾਜ ਦਰਸ਼ਨ ਕਰਨੇ ਤੇ ਬਾਬਾ ਪਾਲਾ ਸਿੰਘ ਜੀ ਮਹਾਰਾਜ ਦੇ ਕਰੋ। ਜਿਹੜੇ ਗਊਆਂ ਵਾਲੇ ਆ, ਹੁਣ ਉਹ ਚੋਲਾ ਛੱਡ ਗਏ ਆ, ਪਰ ਅੱਜ ਵੀ ਉਹਨਾਂ ਦੀ ਸਥਾਨ ਤੇ ਜਾ ਕੇ ਉਹਨਾਂ ਦੀਆਂ ਗਊਆਂ ਵੇਖੋ, ਤੁਹਾਡੀ ਰੂਹ ਨੂੰ ਸਕੂਨ ਆਉਣਾ। ਉਹਨਾਂ ਦੇ ਪੈਰ 'ਚ ਕੀੜੇ ਪੈ ਗਏ। ਕੀੜੇ ਜਦੋਂ ਪੈਰ 'ਚੋਂ ਨਿਕਲ ਕੇ ਬਾਹਰ ਡਿੱਗਦੇ ਹੁੰਦੇ ਸੀ ਤਾਂ ਉਹ ਐਂ ਕਰਕੇ ਚੁੱਕ ਕੇ ਕੀੜਾ ਪੈਰ 'ਚ ਪਾ ਲੈਂਦੇ ਸੀ। ਕਹਿੰਦਾ, "ਖਾ ਲਾ ਮੇਰਾ ਮਾਸ, ਫਿਰ ਕੀ ਹੋ ਚੱਲਿਆ, ਹੋ ਸਕਦਾ ਮੇਰੇ ਮਾਸ ਦੇ ਨਾਲ ਹੀ ਤੇਰਾ ਢਿੱਡ ਭਰ ਜੇ।" ਕੋਈ ਹੈ ਅੱਜ ਦੇ ਟਾਈਮ ਦੇ ਵਿੱਚ ਬਾਬਾ ਜਿਹੜਾ ਉਹ ਮਹਾਰਾਜ ਦੀ ਰੀਸ ਕਰੇ? ਉਹ ਜੇ ਅਸਲੀ ਸਾਧੂ। ਤੇ ਇੱਕ ਬਾਬਾ ਜੀ ਆ ਪ੍ਰੇਮਾਨੰਦ ਜੀ, ਸੋਸ਼ਲ ਮੀਡੀਆ ਦੇ ਉੱਤੇ ਬੜੇ ਮਸ਼ਹੂਰ ਆ, ਵਰਿੰਦਾਵਨ ਦੇ ਆ ਮਹਾਰਾਜ ਜੀ, ਬਾਬਾ ਪ੍ਰੇਮਾਨੰਦ ਜੀ। ਉਹ ਵੀ ਇੱਕੋ ਗੱਲ ਕਹਿੰਦੇ, "ਯਾਰ, ਤੁਸੀਂ ਡਾਕਟਰੀ ਇਲਾਜ ਤੋਂ ਡਾਕਟਰ ਕੋਲ ਜਾਓ, ਤੁਸੀਂ ਬਾਬਿਆਂ ਕੋਲ ਕਿਉਂ ਜਾਂਦੇ ਜੀ?" ਹੁਣ ਕਾਫੀ ਲੋਕ ਜਿਹੜੇ ਆ, ਕਿਸੇ ਨੂੰ ਲੀਵਰ ਖਰਾਬ ਆ, ਚੱਲ ਬਾਬਿਆਂ ਕੋਲ, ਫਲਾਣਾ ਚੱਲ ਬਾਬਿਆਂ ਕੋਲ, ਢਮਕਾਣਾ ਚੱਲ ਬਾਬਿਆਂ ਕੋਲ, ਕਿਸੇ ਦਾ ਵੀ ਯਾਰ, ਫੇਰ ਉਹੀ ਗੱਲ ਆ ਗਈ ਆ। ਲੋਕ ਗੁਰੂ ਸਾਹਿਬ ਦੇ ਗੁਰਦੁਆਰੇ ਜਾ ਕੇ ਮੰਗਣ, ਜਿਹਨੂੰ ਗੁਰੂ ਘਰੋਂ ਕੁਛ ਨਹੀਂ ਮਿਲਿਆ। ਠੀਕ ਹੈ ਨਾ, ਮਹਾਰਾਜ ਦੇ ਗਾੜੀਓਂ ਕੁਛ ਨਹੀਂ ਮਿਲਿਆ ਉਹਨੂੰ, ਬਾਕੀ ਕਿਹੜੇ ਦਰ ਤੋਂ ਮਿਲ ਜੂਗਾ? ਲੋਕ ਜਿਹੜੇ ਆ ਸਿਰਫ ਇੱਕ ਪੰਜਾਬ ਦੇ ਅੰਧ ਵਿਸ਼ਵਾਸੀ ਹੋ ਗਏ ਆ। ਮਗਰ ਲਾਉਣ ਵਾਲਾ ਬੰਦਾ ਚਾਹੀਦਾ, ਦੁਨੀਆ ਮਗਰ ਲੱਗਦੀ ਜੀ। ਤੁਸੀਂ ਮਗਰ ਲਾਉਣ ਵਾਲੇ ਚਾਹੀਦੇ ਜੇ, ਦੁਨੀਆ ਤੁਹਾਡੇ ਮਗਰ ਲੱਖਾਂ ਨਾਲ ਲੱਗ ਜਾਂਦੀ।